ਆ ਕੀ ਤਾਗਾ ਜਿਹਾ ਚੱਕ ਲੈ, ਮਾੜੀ ਮੋਟੀ ਚੱਜ ਦੀ Rakhdi ਤਾਂ ਲਿਆਂਦੇ, ਬੰਦੇ ਦੇ ਬੰਨੀ ਤਾਂ ਸੋਹਣੀ ਲੱਗੇ।
ਪ੍ਰੀਤ, ਤੂੰ ਵੀ ਕਮਾਲ ਕਰਦੀ ਆ। ਜਿੰਨੇ ਕੁ ਭੂਆ ਨੇ ਰੁਪਈਏ ਦਿੱਤੇ ਸੀਗੇ, ਉਹਦਾ ਤਾਂ ਆਹੀ ਕੁਛ ਆਊਗਾ। ਆ ਜਿਹੜਾ ਗੁੜ ਲੈ ਕੇ ਆਇਆ ਨਾ, ਇਹ ਵੀ ਪੱਲਿਓਂ ਪੈਸੇ ਪਾ ਕੇ ਲੈ ਕੇ ਆਇਆ ਮੈਂ।
ਜੇ ਪੱਲੋਂ ਹੀ ਪਾਉਣੇ ਸੀ, ਫਿਰ ਦੋ ਪੈਸੇ ਵੱਧ ਪਾ ਕੇ ਲੱਡੂ ਲੈ ਆਉਂਦੀ।
ਇਹ ਹੋਟਲ ਬੰਦ ਸੀਗਾ, ਨਹੀਂ ਤਾਂ ਮੈਂ ਲਈ ਆਉਂਦਾ। ਮੈਂ ਤਾਂ ਡੱਬੇ ਦੇ ਆਉਂਦਾ, ਆਪਾਂ ਕਿਹੜਾ ਫਿਰ ਭੂਆ ਤੋਂ ਪੈਸੇ ਮੰਗਣੇ ਸੀਗੇ।
ਚੱਲ ਕੋਈ ਗੱਲ ਨਹੀਂ ਭੈਣ, ਤੂੰ ਬੰਦੇ Rakhdi, ਆਪਣਾ ਬਿਹਾਰ ਕਰ ਦੇ।
ਮੈਂ ਤਾਂ ਐ ਕਹਿੰਦੀ ਸੀ ਵੀ ਕੱਲ ਨੂੰ Lovepreet ਆਊਗੀ ਤਾਂ ਹੈਗੀ, ਐ ਕਰਦੀ ਇਕੱਠੀਆਂ ਬੰਨ ਦਿੰਦੀ Rakhdi.
ਹਾਂ, ਮੇਰੀ ਗੱਲ ਸੁਣ ਪੁੱਤ, ਜਿਹੜੀ ਰਹੀ ਗੱਲ ਆ ਧਾਗੇ ਦੀ, ਇਹ ਵਿਹਾਰ ਹੁੰਦਾ ਸੀਗਾ, ਕੱਲੀ ਖੰਮਣੀ ਬੰਨ੍ਹਦੀਆਂ ਹੁੰਦੀਆਂ ਜਾਂ ਭਾਈ ਪੱਛਮ ਦਾ ਧਾਗਾ ਵੱਟ ਕੇ ਉਹਦੇ ਡੋਰਾ ਜਿਹਾ ਪਾ ਕੇ ਉਹ ਬੰਨ੍ਹਦੀਆਂ ਹੁੰਦੀਆਂ ਸੀ ਤੇ ਗੁੜ ਤੇ ਗੁੜੀ ਖਵਾਉਂਦੀਆਂ ਹੁੰਦੀਆਂ ਸੀ। ਹੁਣ ਕਿਧਰੇ ਲੱਡੂ ਆਪ ਖਾਣ ਦੇ ਮਾਰੇ ਲੋਕ, ਕਿਧਰੇ ਮਠਿਆਈਆਂ ਹੈ, ਤੇ ਆ ਨਾ ਪੰਜ ਪੈਸਿਆਂ ਦਾ ਧਾਗਾ ਆ ਜਾਂਦਾ ਸੀ ਤੇ ਦਸ ਰੁਪਈਆਂ ਦਾ ਗੁੜ ਆਹੀ ਦਿੱਤਾ ਵੇ ਹੈ। ਐਡੀ ਮਹਿੰਗਾਈ, ਮੈਨੂੰ ਲੱਗਦਾ ਲਿਆਈ ਪੰਜ ਰੁਪਈਆਂ ਦਾ।
ਭੂਆ, ਟਾਈਮ ਟਾਈਮ ਦੀ ਗੱਲ ਹੁੰਦੀ ਆ। ਤੁਹਾਡੇ ਵੇਲੇ ਉਦੋਂ ਆ ਇੱਕ ਦੋ ਰੁਪਏ ਦਾ ਸਮਾਨ ਇੰਨਾ ਆ ਜਾਂਦਾ ਸੀਗਾ, ਹੁਣ ਤਾਂ ਪੰਜ ਸੌ ਹਜ਼ਾਰ ਰੁਪਏ ਲੈ ਕੇ ਜਾਂਦੇ ਆ ਨਾ, ਉਹ ਵੀ ਸੌ ਰੁਪਏ ਦੇ ਸਮਾਨ ਚੱਲਦਾ।
ਹਾਂ ਪੁੱਤ, ਇਹ ਤਾਂ ਤੇਰੀ ਗੱਲ ਸਹੀ ਹੈਗੀ।
ਟਾਈਮ ਟਾਈਮ ਦੀ ਗੱਲ ਹੁੰਦੀ ਆ। ਫਿਰ ਭੂਆ ਤਾਂ ਹੀ ਤਾਂ ਕਹਿਣਾ, ਜੇ ਤੁਹਾਡੇ ਕਣੀ ਗੁੜ ਸਸਤਾ, ਫਿਰ ਉਧਰੋਂ ਲੈ ਆਉਣਾ ਸੀਗਾ।
ਹੂੰ ਐਵੇਂ ਭਾਰ ਚੱਕਣਾ ਸੀ ਪੁੱਤ, ਮੈਨੂੰ ਐ ਸੀ ਵੀ ਉੱਥੇ ਹੀ ਲੈ ਲੂੰਗੀ, ਕੀ ਫਾਇਦਾ। ਲੈ ਕਰ ਹੱਥ, ਲੈ ਭਾਈ Rakhdi ਬੰਨਾ, ਇਹ ਸੱਤ ਕਰਕੇ ਜਾਣੀ। ਲੈ ਭਾਈ ਹੁਣ ਤੇਰਾ ਮੂੰਹ ਮਿੱਠਾ ਕਰਾਵਾਂ। ਇਹ ਲੈ ਲੈ ਪੁੱਤ ਤੇਰੇ ਬੰਨਾ। ਹਮ, ਇੰਨਾ ਕੁ ਕੁੱਟ ਹੋਊਗਾ ਹਨਾ। ਇਹ
ਲੈ ਭੂਆ, ਮੈਂ ਤੋੜ ਦਿੰਦਾ।
ਨਾ ਵੇ, ਇੰਨਾ ਕੁ ਤਾਂ ਜ਼ੋਰ ਹੈਗਾ ਮੇਰੇ 'ਚ। ਐਂ ਕਿ ਤੁਸੀਂ ਭੂਆ ਨੂੰ ਕਮਲੀ ਸਮਝ ਰੱਖਿਆ, ਤੁਹਾਨੂੰ ਤਾਂ ਐ ਵੀ ਭੂਆ ਬੁੜੀ ਹੋ ਗਈ ਹਨਾ।
ਐ ਤਾਂ ਵਾਧੂ ਤਕੜੀ ਆ ਭੂਆ।
ਇਹ ਮੇਰੀਆਂ ਖਰਾਕਾਂ ਖਾਧੀਆਂ ਹੋਈਆਂ, ਸੱਚੀ ਗੱਲ ਐ।
ਆਹੋ ਭੂਆ, ਜਿੰਨਾ ਚਿਰ ਉਰੀ ਸੀ ਉਰੀ ਖਰਾਕਾ ਸੀਗਾ, ਗਾਹਾਂ ਜਾ ਕੇ ਤਾਂ ਆਪਾਂ ਨੂੰ ਪਤੀ ਹੈ ਤੰਗੀ ਹੁੰਦੀ ਹੈ।
ਲੈ ਮਣ ਮਣ ਘਿਓ ਖਾਧਾ ਹੋਇਆ ਗਾਹਾਂ ਤਾਂ ਐ ਤਾਂ। ਲੈ ਪੁੱਤ ਹੁਣ ਤੂੰ ਆਪਦੀ ਮਰਜ਼ੀ ਨਾਲ ਕਿੰਨਾ ਖਾਵੇਂਗਾ।
ਭੂਆ ਲੱਗਦਾ ਤੂੰ ਖਵਾ ਖਵਾ ਕੇ ਸ਼ੂਗਰ ਕਰੇਂਗੀ ਅੱਜ ਗੁੜ।
ਨਾ ਨਾ, ਮੇਰੇ ਪੁੱਤ ਨੂੰ ਖਵਾਉਣੀ ਆ ਗੁੜ।
ਬਸ ਭੂਆ।
ਬਸ ਲੈ ਦੇਖ ਲੈ, ਅੱਜ ਕੱਲ ਦੇ ਤਾਂ ਗੁੜ ਵੀ ਨਹੀਂ ਖਾਂਦੇ ਹੈਂ। ਅੱਗੇ ਨਾ ਪਾ ਕੇ ਘਿਓ ਦੀ ਬਾਟੀ 'ਚ ਇੰਨਾ ਗੁੜ ਫੇਰ ਰੋਟੀ ਖਾਂਦੇ ਸੀ।
ਇਹ ਸ਼ੱਕਰ ਖਾਂਦੇ ਤੀ, ਗੁੜ ਕਾਹਨੂੰ ਖਾਂਦੇ ਤੀ?
ਅੱਜ ਕੱਲ ਭੂਆ ਗੁੜ ਦਾ ਜ਼ਮਾਨਾ ਨਹੀਂ, ਅੱਜ ਕੱਲ ਨਾ
ਨੀ ਸ਼ੱਕਰ ਨੂੰ ਛੱਡ, ਗੁੜ ਵੀ ਭੰਨ ਕੇ ਪਾ ਲੈਂਦੇ ਸੀ, ਚੂਰੀ ਕੁੱਟਦੇ। ਇਹੋ ਜਿਹੇ
ਖੋਏ ਦੀਆਂ ਬਰਫੀਆਂ ਦਾ ਜ਼ਮਾਨਾ ਅੱਜ ਕੱਲ।
ਨਹੀਂ ਭਾਈ ਹੋਊਗਾ। ਖੋਏ ਦੀਆਂ ਬਰਫੀਆਂ 'ਚ ਪਤਾ ਕੀ ਕੁਛ ਹੈ?
ਤੂੰ ਤਾਂ ਗੁੜ ਨਾਲੇ ਸਾਰਤਾ।
ਆ ਗੁੜ ਦੇ ਵਿੱਚ ਕੁਛ ਵੀ ਨਹੀਂ ਹੈਗਾ, ਉਹਦੇ ਵਿੱਚ ਮਿਲਾਵਟਾਂ ਇੰਨੀਆਂ, ਕੈਮੀਕਲ ਨੇਗੇ, ਤੁਹਾਨੂੰ ਕੀ ਪਤਾ ਬਿਮਾਰ ਹੋ ਜਾਵਾਂਗੀ।
ਲੈ ਮਾਂ।
ਚੱਲ ਪੁੱਤ, ਦੇ ਦਿੰਦਾ ਸ਼ਗਨ ਆਪਣੀ ਭੂਆ ਨੂੰ।
ਹਾਂ ਭੂਆ, ਦੇਨਾ ਮਾਮਾ।
ਪੁੱਤ ਵੱਧ ਦੇ ਦਿੰਦਾ।
ਮਾਂ ਬਾਅਦ ਤਾਂ ਮੈਂ ਦੇਣੀ ਸੀਗੇ, ਉਹ ਤੈਨੂੰ ਪਤਾ ਤਾਂ ਹੈ ਗੱਡੀ ਦੀ ਸਰਵਿਸ ਕਰਾਈ ਆ, ਪੂਰੇ ਪੰਜ ਹਜ਼ਾਰ ਰੁਪਏ ਖਰਚਾ ਆ ਗਿਆ।
ਨਾ ਪੁੱਤ, ਤੂੰ ਪੈਸੇ ਪੁੱਸੇ ਵਾਲੀ ਤਾਂ ਗੱਲ ਹੀ ਨਾ ਕਰ। ਤੇਰੀ ਭੂਆ ਕਿਹੜਾ ਪੈਸੇ ਲੈਣ ਆਈ ਹੈਗੀ? ਪੁੱਤ, ਮੈਂ ਤਾਂ ਤੁਹਾਡੇ ਪਿਆਰ ਦੀ ਭੁੱਖੀ ਆ ਕਿ ਮੈਂ ਪੈਸਿਆਂ ਦੀ ਭੁੱਖੀ ਨਹੀਂ। ਨਾ ਭਾਬੀ, ਇਦੋਂ ਬਾਅਦ ਨਾ ਕਹੀ ਮੁੰਡੇ ਨੂੰ ਪੈਸਿਆਂ ਦਾ। ਮੈਂ ਤਾਂ ਮੋਹ ਭਰਿਆ ਮੈਂ ਤੁਹਾਡੇ ਨਾਲ ਤਾਂ ਆ ਗਈ, ਦਿਲ ਉੱਠ ਕੱਢਦਾ ਵੀ ਮੇਰੇ ਪੇਕੇ ਨੇ ਪੈਸਾ ਨਾ ਵਰਤਣਾ, ਨਾਲੇ ਘਰ ਵਿੱਚ ਮੇਰੀ ਮਖਤਿਆਰੀ ਚੱਲਦੀ ਆ, ਮੈਨੂੰ ਕੌਣ ਪੁੱਛੂ ਵੀ ਕੀ ਲੈ ਕੇ ਆਈਆਂ, ਕੀ ਦਿੱਤਾ ਹੈ?
ਨਾ ਚੱਲ ਕੋਈ ਗੱਲ ਨਹੀਂ, ਅਜੇ ਤਾਂ ਤੈ ਰਹਿਣਾ, ਤੈਨੂੰ ਜਾਣ ਲੱਗੀ ਨੂੰ ਵਧੀਆ ਸੂਟੇ ਲੈ ਕੇ ਦੇ ਦੂੰਗੀ ਮੈਂ।
ਚੱਲ ਕੋਈ ਨਹੀਂ, ਉਹ ਤੁਹਾਡੀ ਮਰਜ਼ੀ ਆ ਸੂਟ ਦੀ, ਪਰ ਮੈਂ ਤਾਂ ਕੁਛ ਨਹੀਂ ਲੈਣਾ।
ਚੱਲ ਐਂ ਕਰ ਪੁੱਤ, ਬਣਾ ਲਾ ਹੁਣ ਰੋਟੀ ਪਾਣੀ, ਕੁਛ ਕਰਨਾ ਹੈ ਨਾ।
ਹਾਂ, ਸਬਜ਼ੀ ਰੱਖੀ ਹੋਈ ਸੀ ਮੈਂ ਤੇ ਵੇਖਦੀ ਆ ਜਾ ਕੇ।
ਹੂੰ ਚੱਲ ਠੀਕ ਹੈ, ਤੂੰ
ਚੱਲ ਮਾਂ, ਮੈਂ ਵੀ ਮਾਰਿਆ ਮੈਂ ਗੇੜਾ ਮਾੜਾ ਜਿਹਾ ਪਿੰਡ 'ਚ।
ਚੰਗਾ।
ਜਾਇਆ ਪੁੱਤ। ਤੂੰ ਵੀ ਭੈਣ ਤੂੰ ਹੀ ਸਿੱਧੀ ਕਰ ਲੈਂਦੀ, ਪੈ ਲੈਂਦੀ ਘੜੀ।
ਹਾਂ, ਮੈਂ ਆਰਾਮ ਕਰਦੀ ਹੈਗੀ, ਤੁਸੀਂ ਕਰ ਲਓ ਕੰਮ ਧੰਦਾ।
ਹਾਂ, ਹੋਰ ਕਿਆ, ਥੱਕ ਗਈ ਹੋਏਂਗੀ ਤੂੰ ਵੀ, ਸਫ਼ਰ ਕਰਕੇ ਆਈ ਆਂ।
ਹਾਂ, ਹੋਰ।
ਹਜੇ ਤੁਸੀਂ ਉਰੀ ਬੈਠੇ ਹੋ? ਮੈਂ ਤੁਹਾਨੂੰ ਕੀ ਕਿਹਾ ਸੀਗਾ?
ਕੀ ਹੋ ਗਿਆ?
ਮੈਂ ਤੁਹਾਨੂੰ ਕਿਹਾ ਸੀ ਕੁਝ ਚੱਜ ਦੀ ਚੀਜ਼ ਫੜ ਲਿਓ ਖਾਣ ਨੂੰ, Lovepreet ਆਉਣ ਵਾਲੀ ਵੀ ਆ।
ਪਤਾ ਗੱਲ ਕੀ ਆ ਪ੍ਰੀਤ ਯਾਰ, ਹੁਣ ਤੈਥੋਂ ਕੀ ਲੁਕੋਆ। ਉਹ ਐਮਰਜੈਂਸੀ ਨਾ ਕਿਸੇ ਦੋਸਤ ਨੂੰ ਪੈਸੇ ਲੋੜ ਪੈ ਗਈ ਸੀਗੀ, ਉਹ ਕਹਿੰਦਾ ਮੇਰੀ ਮਾਂ ਬਿਮਾਰ ਹੋ ਰਹੀ ਆ, ਮੈਂ ਤਾਂ ਪੰਜ ਹਜ਼ਾਰ ਰੁਪਇਆ ਉਹਨੂੰ ਦੇਤਾ। ਹੁਣ ਤਾਂ ਨਾ ਮੇਰੇ ਕੋਲ ਸਾਰਾ ਦੋ ਸੌ ਰੁਪਇਆ ਰਹਿ ਗਿਆ।
ਮਾੜੀ ਮੋਟੀ ਸ਼ਰਮ ਕਰੋ, ਵੱਧ ਰੱਖ ਲੈਂਦੇ ਪੰਜ ਸੱਤ ਸੌ ਰੁਪਇਆ ਹੋਰ। ਹੁਣ ਕੁੜੀ ਨੂੰ ਦੋ ਸੌ ਰੁਪਇਆ ਦੋਗੇ ਤੁਸੀਂ?
ਫਿਰ ਹੁਣ ਕਰਾਂ ਕੀ ਮੈਂ? ਤੇਰੇ ਕੋਲ ਪੈਸੇ ਹੋਣਗੇ ਨਹੀਂ, ਐਂ ਕਰਦਾ ਮਾਂ ਤੋਂ ਮੰਗ ਲੂੰਗਾ ਫਿਰ।
ਮੇਰੇ ਕੋਲੇ ਛੱਡ ਦਿਓ ਤੁਸੀਂ, ਜਿਹੜਾ ਸੌ ਰੁਪਇਆ ਮੇਰੇ ਕੋਲੇ ਆਉਂਦਾ ਉਹ ਤਾਂ ਖੋਹ ਲੈਂਦੇ ਹੋ। ਹੁਣ ਕੀ ਦਵੋਗੇ ਉਹਨੂੰ?
ਫਿਰ ਕੋਈ ਫਿਰ ਦੋ ਸੌ ਰੁਪਇਆ ਦੇ ਦਾਂਗੇ, ਹੋਰ ਕੀ ਆ ਹੁਣ।
ਅਗਲੀ ਤੁਹਾਨੂੰ ਪਤਾ ਨਾ ਹਰੇਕ ਵਾਰੀ ਤੁਹਾਡੇ ਖਾਤਰ ਕਿੰਨੀ ਮਹਿ- ਮਹਿੰਗੀ ਲੈ ਕੇ ਆਉਂਦੀ ਹੁੰਦੀ ਹੈ Rakhdi, ਤੇ ਉਹਦੇ ਬਦਲੇ ਤੁਸੀਂ ਦੋ ਸੌ ਰੁਪਇਆ ਦੋਗੇ। ਨਾਲ ਤਾਂ ਬੇਇੱਜ਼ਤੀ ਹੋਊਗੀ ਆਪਣੀ ਤੇ ਨਾਲੇ ਹੋਊਗੀ ਉਹਦੀ ਅਗਲੀ ਦੀ। ਅਗਲੀ ਜਾ ਕੇ ਕੀ ਦਿਖਾਊਗੀ?
ਓਏ ਨਾ ਨਾ, ਓਏ ਐ ਮੇਰੀ ਭੈਣ ਆ, ਉਹ ਕੁਝ ਨਹੀਂ ਕਹਿੰਦੀ ਹੈਗੀ। ਨਾਲੇ ਗਾਂ ਦਿਖਾਉਣ ਨੂੰ ਕੀ ਹੋਇਆ, ਉਹ ਤਾਂ ਆਪੇ ਕਹਿ ਦੂ ਵੀ ਹਾਂ ਬਥੇਰਾ ਮਾਨਤਾਨ ਕਰਿਆ ਮੇਰੇ ਵੀਰੇ ਨੇ।
ਆਪਾਂ ਨੂੰ ਤਾਂ ਪਤਾ ਹੈ ਵੀ ਆਪਣੀ ਭੈਣ ਹੈਗੀ, ਐਨ ਤਾਂ ਮੈਨੂੰ ਪਤਾ ਉਹ ਸਮਝਦਾਰ ਹੈ, ਸਮਝ ਜੂਗੀ ਆਪਣੀ ਗੱਲ, ਪਰ ਫਿਰ ਵੀ ਐਵੇਂ ਬੁਰੇ ਜਿਹੇ ਲੱਗਦੇ ਆ।
ਓਏ ਤੂੰ ਤਾਂ ਪ੍ਰੀਤ ਤੂੰ ਹੀ ਫਿਕਰ ਕਰੀ ਜਾਂਦੀ ਆ ਯਾਰ, ਕੁਝ ਨਹੀਂ ਹੁੰਦਾ ਹੈਗਾ, ਆ ਜਾਂਦੇ ਭੈਣ ਨੂੰ।
ਖਾਣ ਨੂੰ ਤਾਂ ਫੜ ਲਿਓ ਕੁਛ।
ਚੱਲ ਹਾਂ, ਉਹ ਦੇਖ ਲੈਣਾ ਮੈਂ ਦੁਕਾਨ ਤੋਂ ਲਿਆਉਣਾ। ਚੰਗਾ ਚੰਗਾ
ਆਹੋ, ਆਹ ਆਪਣੇ ਅੱਡੇ ਤੇ ਸਮੋਸੇ ਬ- ਬਣਾਉਂਦੇ ਨੇ ਨਾ ਗਰਮ ਗਰਮ, ਉਹ ਫੜ ਲਿਓ ਦੋ ਚਾਰ।
ਠੀਕ ਹੈ, ਫੜ ਲੈਣਾ, ਇਹ ਵੀ ਲਿਖਾ ਕੇ ਆਉਣੇ ਪੈਣਗੇ।
ਪਹਿਲਾਂ ਕਿਹੜਾ ਲਿਖਿਆ ਇਹ ਨਹੀਂ ਕਦੇ, ਅੱਡ ਸੋਚ ਲਾਤੀ ਮੈਨੂੰ। ਲੈ ਸੋਹਣੇ ਲੱਗਾਂਗੇ ਦੋ ਸੌ ਰੁਪਏ ਕੁੜੀ ਨੂੰ ਦਿੰਦੇ। ਮੇਰੇ ਕੋਲ ਤਾਂ ਕੋਈ ਸੂਟ ਵੀ ਨਹੀਂ ਹੈਗਾ ਵੀ ਚੱਜ ਦਾ ਸੂਟ ਹੀ ਦੇ ਦਾਂ ਉਹਨੂੰ।
ਲੈ ਭੂਆ ਆ ਰਹੀ ਹੈਗੀ।
ਹਾਂ ਪੁੱਤ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਮੱਥਾ ਟੇਕਦੀ ਹਾਂ। ਹੋਰ ਠੀਕ ਹੈ?
ਜਿਉਂਦੀ ਰਹਿ ਪੁੱਤ, ਸੁਹਾਗਣ ਹੋ।
ਠੀਕ ਠਾਕ ਹੈ, ਵਧੀਆ।
ਮੈਂ ਤਾਂ ਠੀਕ ਐ, ਤੂੰ ਦੱਸ ਕਿਵੇਂ ਐ?
ਅੱਛਾ ਹਾਂ, ਮੈਂ ਵੀ ਵਧੀਆ। ਹੋਰ ਘਰੇ ਸਾਰੇ ਕਿਵੇਂ ਸੀਗੇ?
ਸਾਰੇ ਵਧੀਆ ਸੀ।
ਅੱਛਾ।
ਹੋਰ ਤੇਰੀ ਸੱਸ ਦੀ ਸੁਣਾ ਕਿਵੇਂ ਐ?
ਉਹ ਤਾਂ ਠੀਕ ਠਾਕ ਹੈ, ਵਧੀਆ। ਮੈਂ ਤਾਂ ਐਂ ਪੁੱਛਦੀ ਸੀ, Rakhdi ਬੰਨਣ ਆਈ ਸੀ ਹੈ?
ਹੋਰ ਮੈਂ Rakhdi ਬੰਨਣ ਆਈ ਸੀਗੀ, ਮੈਂ ਤਾਂ ਕੱਲ ਦੀ ਆ ਰਹੀ ਆ।
ਅੱਛਾ ਹਾਂ, ਉਹ ਤਾਂ ਮੈਨੂੰ ਪਤਾ ਹੈ, ਦੱਸਿਆ ਸੀ ਮੈਨੂੰ ਪ੍ਰੀਤ ਨੇ, ਕਹਿੰਦੀ ਭੂਆ ਆਊਗੀ।
ਅੱਛਾ ਹਾਂ, ਫਿਰ ਬੰਨਤੀ Rakhdi ਫਿਰ ਮੈਂ।
ਹਾਂ। ਅੱਛਾ, ਬੰਨਤੀ।
ਬੰਨਤੀ, ਹੋਰ ਮੈਂ ਤਾਂ ਅੱਜ ਹੀ ਬੰਨਤੀ।
ਅੱਛਾ, ਪੈਸੇ ਪੂਸੇ ਕਿੰਨੇ ਦਿੱਤੇ ਕੁੜੀ?
ਸੌ ਰੁਪਿਆ ਦੇਤਾ, ਉਹ ਵੀ ਮੈਨੂੰ ਤਾਂ ਲੱਖ ਮੰਗੂ ਐ।
ਅੱਛਾ, ਸੌ ਰੁਪਿਆ ਨਹੀਂ, ਬਾਹਲਾ ਘੱਟ ਨਹੀਂ ਹੈਗੇ ਭੂਆ, ਸੌ ਰੁਪਿਆ।
ਹੋਰ ਹਾਂ। ਕਮਲਗੀਏ, ਪੇਕਿਆਂ ਦਾ ਪਿਆਰ ਮਿਲ ਜੇ ਨਾ, ਉਹਦੇ ਵਰਗੀ ਰੀਸ ਨਹੀਂ, ਦੇਣ ਲੈਣ ਨਹੀਂ ਦੇਖੀਦਾ ਹੁੰਦਾ।
ਨਹੀਂ ਉਹ ਤਾਂ ਠੀਕ ਹੈ, ਐਡੀ ਦੂਰੋਂ ਆਈ ਵੀ ਹੈ ਤੂੰ ਭਾੜਾ ਭੂੜਾ ਲਾ ਕੇ, ਸੌ ਰੁਪਈਏ ਦਾ ਕੀ ਬਣਦਾ ਅੱਜ ਕੱਲ?
ਨਹੀਂ ਨਹੀਂ, ਸਭ ਕੁਛ ਆ ਮੇਰੇ ਘਰੇ, ਐਵੇਂ ਥੋੜੀ ਭੁੱਖ ਦਿਖਾਈ ਦੀ ਆ।
ਅਸੀਂ ਤਾਂ ਸਾਡੀ ਭੂਆ ਆਉਂਦੀ ਹੁੰਦੀ ਹੈ ਜਦੋਂ, ਇਕਵੰਜਾ ਸੌ ਤੋਂ ਘੱਟ ਨਹੀਂ ਦਿੰਦੇ ਹੈਗੇ ਭਾਈ।
ਅੱਛਾ।
ਲੈ ਹੋਰ ਹੁਣ, ਪਰ ਇਹ ਤਾਂ ਆਪੋ ਆਪਣੀ ਨੀਤ ਹੁੰਦੀ ਹੈ।
ਹਾਂ ਪੁੱਤ, ਆਪੋ ਆਪਦੀ ਸੋਚ ਹੈਗੀ ਹਨਾ, ਕਿਸੇ ਨੇ ਕਿਵੇਂ ਵਰਤਣਾ ਹੁੰਦਾ, ਕਿਸੇ ਨੇ ਕਿਵੇਂ ਵਰਤਣਾ ਹੁੰਦਾਗਾ।
ਹੂੰ ਹੋਰ ਨਹੀਂ ਫੇਰ ਵੀ ਭੂਆ ਸੌ ਦਾ ਹੱਕ ਨਹੀਂ ਬਣਦਾ ਸੀ ਕੋਈ, ਮਾੜਾ ਮੋਟਾ ਹਜ਼ਾਰ ਪੰਦਰਾਂ ਸੌ ਤਾਂ ਦਿੰਦੇ।
ਫਿਰ ਮਰਜ਼ੀ ਇਹਨਾਂ ਦੀ ਹਨਾ, ਜਿੰਨੇ ਕੁ ਦੇ ਤੇ ਮੈਂ ਤਾਂ ਉਹਨਾਂ ਕੇ ਸਬਰ ਕਰ ਲੈਣੀ ਹੈਗੀ। ਤੇ ਉਹ ਤੇ ਉਹ ਫਿਰ ਇਕਵੰਜਾ ਸੌ ਕਿਉਂ ਲੈ ਕੇ ਜਾਂਦੀ ਆ, ਘੱਟ ਲੈ ਜਾਂਦੀ।
ਆਹੋ, ਉਹ ਤਾਂ ਇਹਨਾਂ ਦੀ ਮਰਜ਼ੀ ਹੈਗੀ। ਲੈ ਅਸੀਂ ਆਪ ਦੀ ਖੁਸ਼ੀ ਨਾਲ ਦਿੰਨੇ ਆ ਇਕਵੰਜਾ ਸੌ, ਨਾਲੇ ਤਾਂ ਦੇਖ ਲਓ ਉਹਨੇ ਜ਼ਮੀਨ ਹੀ ਲਵਾਈ ਹੈਗੀ ਭਾਈ, ਅਸੀਂ ਤਾਂ ਫੇਰ ਵੀ ਇਹਨੂੰ ਇਕਵੰਜਾ ਸੌ ਤੋਂ ਘੱਟ ਨਹੀਂ ਦਿੰਦੇ ਹੈਗੇ। ਤੂੰ ਤਾਂ ਇਹਨਾਂ ਦੇ ਨਾਲ ਵਸੀਅਤ ਵੀ ਕਰਾ ਰੱਖੀ ਐ, ਤੂੰ ਫੇਰ ਵੀ ਸੌ ਰੁਪਈਆ ਆਪਦਾ ਹੀ ਹੱਕ ਬਣਦਾ ਇਹਨਾਂ ਦਾ, ਸੌ ਰੁਪਈਏ ਨਾਲ ਕੀ ਹੁੰਦਾ ਹੁੰਦਾ ਬੰਦੇ ਦਾ।
ਮੈਂ ਤਾਂ ਕਰਾ ਰੱਖੀ ਆ। ਲੈ ਨਹੀਂ ਚੱਲ ਕੋਈ ਨਹੀਂ, ਜਿਹੜੇ ਦੇ ਤੇ ਉਹੀ ਠੀਕ ਹੈ। ਮੈਂ ਤਾਂ ਜਿੱਦ ਕਰਦੀ ਨਹੀਂ ਹੁੰਦੀ, ਜਿਹੜੇ ਜਿੰਨੇ ਚੱਕ ਕੇ ਨਾ ਹੱਥ ਨਾਲ ਦੇਤੀ ਚੀਜ਼ ਉਹੀ ਬਹੁਤ ਹੁੰਦੀ ਹੈ। ਇਹ ਤਾਂ ਐਵੇਂ ਭੁੱਖ ਜੀ ਦਿਖਾਉਣ, ਮੈਂ ਤਾਂ ਦਿਖਾਉਂਦੀ ਨਹੀਂ ਪੁੱਤ।
ਚੱਲ ਵਧੀਆ ਕੀਤਾ ਭੂਆ, ਤੂੰ ਹੀ ਚੰਗੀ ਐ ਭਾਈ ਜਿਹੜੀ ਨੇ ਸੌ ਰੁਪਈਏ ਨਾਲ ਸਾਰ ਲਿਆ। ਆ ਜੇ ਸਾਡੀ ਭੂਆ ਨੂੰ ਸੌ ਰੁਪਈਏ ਦੇ ਦਈਏ, ਕਦੇ ਨਾ ਹੋਣ, ਚੱਲ ਹੁੰਦੇ ਵੀ ਨਹੀਂ ਹੈਗੇ, ਉਹ ਤਾਂ ਊਈਂ ਨਾ ਸਾਰੇ।
ਹਾਂ ਹਾਂ, ਅੱਛਾ,
ਲੈ ਹੋਰ ਭੂਆ, ਤਾਂ ਹੀ ਇਕਵੰਜਾ ਸੌ ਦਿੰਨੇ ਆਈ ਵਾਰ ਉਹਨੂੰ,
ਇਹ ਉਹ ਤਾਂ ਉਹਦੀ ਮਾੜੀ ਗੱਲ ਹੈਗੀ,
ਕਈ ਵਾਰ ਹੁੰਦੇ ਵੀ ਨਹੀਂ ਹੈਗੇ ਭੂਆ, ਮੰਗ ਤੰਗ ਕੇ ਦਿੰਨੇ ਆ ਫੇਰ।
ਫਿਰ ਮਾਸ ਵੱਢ ਕੇ ਤਾਂ ਨਹੀਂ ਦੇ ਦੇਣਾ।
ਆਹੋ
ਮੇਰੀ ਗੱਲ ਸੁਣ ਪੁੱਤ, ਮੈਨੂੰ ਤਾਂ ਜਿੰਨੇ ਕੁ ਹੱਥ ਨਾਲ ਦੇ ਦਿੰਦੇ ਆ, ਮੈਂ ਤਾਂ ਉਨੇ ਕੁ ਲੈ ਕੇ ਤੁਰ ਜਾਂਦੀ ਆ। ਹੁਣ ਮੇਰੀ ਸਲਾਹ ਸੀ ਮੈਂ ਚਾਰ ਕੁ ਦਿਨ ਲਾ ਕੇ ਜਾਵਾਂ, ਤੇ ਵੀ ਚੱਲ ਹਨਾ ਆਈ ਤਾਂ ਹੈਗੀ ਆਂਗੀ, ਰੋਜ਼ ਕਿਹੜਾ ਰਾਹ ਪੁਣੀ ਦੇਣਾਗੇ।
ਆਹੋ ਚੱਲ, ਹਾਂ ਹਾਂ ਚੱਲ ਰਹਿ ਜੀ ਦੱਸ ਦੇਣਾ, ਤੂੰ ਕੀ ਗੱਡਾ ਉਹ ਕਰਨਾ ਉੱਥੇ ਜਾ ਕੇ।
ਨਹੀਂ ਫਿਰ ਵੀ ਪੁੱਤ ਆਪਦੇ ਘਰੇ ਤਾਂ ਆਪਦੇ ਹੀ ਹੁੰਦਾ ਗਾ ਹਨਾ।
ਹੋਰ ਹਾਂ ਚੱਲ ਕੋਈ ਨਾ, ਸਾਲ ਬਾਅਦ ਆਉਣੀ ਆ ਤੂੰ ਤਾਂ, ਦਸ ਦਿਨ ਲਾ ਜਿਆ ਕਰ ਸਾਲ ਬਾਅਦ ਆ ਕੇ।
ਹਾਂ ਪੁੱਤ, ਲਾ ਕੇ ਜਾਊਂਗੀ।
ਹੋਰ ਪ੍ਰੀਤ ਕਿੱਥੇ ਐ?
ਜਿੰਨ ਇੱਥੇ ਹੋਣੀ ਕਿਤੇ, ਇੱਥੇ ਮੈਨੂੰ ਲੱਗਦਾ ਕਿ ਚਾਹ ਪਾਣੀ ਬਣਾਉਂਦੀ ਹੋਣੀ ਕੋਈ।
ਅੱਛਾ, ਮੈਨੂੰ ਤਾਂ ਤੂੰ ਦਿਖ ਗਈ, ਮਾਂ ਚੱਲ ਭੂਆ ਕੋਲ ਜਾਇਆ ਮਾਂ, ਪਤਾ ਸੀ ਮੈਨੂੰ ਮਾਂ ਭੂਆ ਆ ਰਹੀ ਹੈ।
ਚੱਲ ਚੰਗਾ ਕੀਤਾ ਪੁੱਤ ਤੂੰ ਮਿਲ ਗਈ ਸੱਚੀ।
ਚੱਲ ਹਾਂ ਚੱਲ ਸਾਡੇ ਘਰੇ ਵੀ ਆ ਜੀ ਹੁਣ, ਮਿਲ ਆਈ।
ਲੈ ਤੁਹਾਡੇ ਘਰੇ? ਕੋਈ ਨਾ ਪੁੱਤ, ਟਾਈਮ ਲੱਗਿਆ ਤਾਂ ਮੈਂ ਜ਼ਰੂਰ ਆਉਂਗੀ।
ਹਾਂ।
ਉਹ ਰੂਹਾਂ ਇਕੱਠੀਆਂ ਹੋ ਜਾਂਦੀਆਂ ਨਾ ਹਨਾ ਸਬੱਬਾਂ ਨਾਲ ਹੀ।
ਹੋਰ ਆ, ਤੂੰ ਕਿਹੜਾ ਰੋਜ਼ ਮਿਲਦੀਆਂ ਸਾਨੂੰ, ਸਾਲ ਬਾਅਦ ਮਿਲਦੀਆਂ। ਚੱਲ ਆ ਜੀ ਸਾਡੇ ਵੀ ਚਾਹ ਪੀ ਆਈ।
ਕੋਈ ਨਾ ਪੁੱਤ।
ਚੰਗਾ ਫਿਰ ਮੈਂ ਤਾਂ ਜਾਣੀ ਆ ਪ੍ਰੀਤ ਕੋਲ।
ਚਾਹ ਚੂ ਪੀ ਕੇ ਵਗ ਜੀ। ਪ੍ਰੀਤ ਕੋਲ ਜਾਂਦੀ ਆ?
ਚਾਹ ਤਾਂ ਮੈਂ ਪੀਂਦੀ ਨੀ ਹੁੰਦੀ। ਦੇਖਦੀ ਆ, ਜੇ ਤਾਂ ਹੋਈ ਉਹਦੇ ਕੋਲ ਜਾਊਂਗੀ, ਨਹੀਂ ਵਗ ਜੂੰਗੀ ਘਰੇ ਫਿਰ।
ਨਾ, ਇੱਥੇ ਹੀ ਹੋਊਗੀ, ਬੋਲ ਮਾਰ ਲੈ ਇੱਥੇ ਕਿਤੇ।
ਚੰਗਾ ਦੇਖਦੀ ਆ।
ਹਾਂ, ਮਿਲ ਜੂਗੀ ਤੈਨੂੰ, ਮਿਲ ਕੇ ਜਾਈ ਉਹਨੂੰ।
ਚੰਗਾ ਭੂਆ।
ਹਾਂ, ਲੈ ਦੇਖ ਲੈ, ਮੈਨੂੰ ਮਿਲਣ ਆਈ ਹੈਗੀ। ਇੰਨਾ ਮੋਹ ਕਰਦੇ ਨਾ ਆਂਢ ਗੁਆਂਢ ਵੀ, ਸੱਚੀ ਗੱਲ ਹੈ। ਆਪ ਮਿੱਠੇ ਤਾਂ ਅਗਲਾ ਵੀ ਮਿੱਠਾ ਰਹੂਗਾ। ਲੈ ਕਹਿੰਦੀ ਭੂਆ ਸਾਡੇ ਨਾਲ ਐ ਕਰਦੀ ਆ। ਇਹੋ ਜਿਹੀ ਭੂਆ ਹੈਗੀ ਜਿਹੜਾ ਇੰਨਾ ਕੁਛ ਕਰਦੀ ਆ। ਆਪਦੇ ਭਤੀਜਿਆਂ ਬਣੀ ਵੀ ਦੇਖਣਾ ਹੁੰਦਾਗਾ ਵੀ ਇਹਨਾਂ ਦਾ ਘਰ ਕਿਵੇਂ ਚੱਲੂਗਾ। ਕੰਮ ਲਗਾਣਾ ਐਵੇਂ।
ਕੀ ਐ ਵੇ ਮੁੰਡਿਆ, ਤੂੰ ਤਾਂ ਮੈਨੂੰ ਧੁੱਪ ਚ ਮਾਰਤਾ, ਐ ਨਹੀਂ ਵੀ ਗੱਡੀ ਲੈ ਕੇ ਆ ਜਾ।
ਓਹੋ ਭੈਣੇ, ਪਹਿਲਾਂ ਮੈਂ ਗੱਡੀ ਦੀ ਆਉਣਾ ਸੀਗਾ, ਉਹ ਦੋਸਤ ਦੀ ਨਾ ਮਾਂ ਬਿਮਾਰ ਹੋ ਗਈ, ਉਹ ਵਿਚਾਰਾ ਮੰਗ ਕੇ ਗੱਡੀ ਲੈ ਕੇ ਗਿਆ।
ਨਾ ਤੈਨੂੰ ਐ ਨਹੀਂ ਪਤਾ ਵੀ ਅੱਜ ਮੇਰੀ ਭੈਣ ਨੇ ਆਉਣਾ, ਵੀ ਉਹ ਮੋਟਰਸਾਈਕਲ ਤੇ ਚੜਦੀ ਨਹੀਂ?
ਚੱਲ ਕੋਈ ਨਾ ਭੈਣ, ਅੱਗੇ ਤੋਂ ਗੱਡੀ ਲਿਆਇਆ ਕਰੂੰਗਾ।
ਅੱਗੇ ਤੋਂ ਮੈਂ ਰੋਜ਼ ਆਉਣਾ, ਦੱਸ ਮਸਾਂ ਤਾਂ ਮੈਂ ਆਈ ਸੀ।
ਚੱਲ ਕੋਈ ਨਾ, ਆ ਜਾ, ਸਾਰੇ ਜਣੇ ਵੇਟ ਕਰੀ ਜਾਂਦੇ ਤੇਰਾ।
ਆਹੋ ਡੀਕਦੇ ਸੀ ਤੁਸੀਂ ਮੈਨੂੰ, ਗੱਪ ਤੇ ਗੱਪ ਮਾਰੀ ਜਾਂਦਾ।
ਲੈ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਮਾਂ। ਠੀਕ ਹੈ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਆ ਗਈ ਟਾਈਮ ਨਾਲੇ। ਹਾਂ
ਹਾਂ ਆ ਗਈ ਟਾਈਮ ਨਾਲ। ਆ ਤੇਰੇ ਪੁੱਤ ਦੇ ਰੰਗ ਦੇਖ ਲੈ, ਜਾ ਕੇ ਉੱਥੇ ਮੈਨੂੰ ਮੋਟਰਸਾਈਕਲ ਤੋਂ ਲੈਣ ਵਗ ਗਿਆ ਅੱਡੇ ਤੇ। ਇਹਨੂੰ ਪਤਾ ਹੈ ਨਾਲੇ ਤੁਹਾਡਾ ਜਵਾਈ ਤਾਂ ਮੈਨੂੰ ਹੀ ਨਹੀਂ ਭੇਜਦਾ ਹੈਗਾ ਮੋਟਰਸਾਈਕਲਾਂ ਤੇ, ਉਹ ਤਾਂ ਪਹਿਲਾਂ ਆਪ ਛੱਡ ਕੇ ਜਾਂਦਾ ਸੀ, ਫਿਰ ਮੈਂ ਹੀ ਮਨਾ ਕਰਤਾ, ਮੈਂ ਕਿਹਾ ਚੱਲ Bawa ਲੈ ਜਾਊਗਾ, ਮੈਨੂੰ ਕੀ ਪਤਾ ਸੀ ਮੋਟਰਸਾਈਕਲ ਲੈ ਕੇ ਭੱਜ ਜਾਊ।
ਚੱਲ ਪੁੱਤ, ਮੂਹਰੇ ਖੜਾ ਹੋਣਾ ਮੋਟਰਸਾਈਕਲ ਤਾਂ ਲੈ ਕੇ ਲੰਘ ਗਿਆ, ਨਹੀਂ ਤਾਂ ਗੱਡੀ ਲੈ ਕੇ।
ਲੈ ਕੁੜੇ ਭੂਆ ਵੀ ਆਈ ਬੈਠੀ ਹੈ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ, ਕਿਵੇਂ ਠੀਕ ਆ ਪੁੱਤ?
ਠੀਕ ਹੈ ਵਧੀਆ, ਮੈਂ ਤਾਂ ਮੈਥੋਂ ਪਹਿਲੀ ਬਾਜ਼ੀ ਮਾਰ ਜਾ ਕਰ। ਕਦੋਂ ਆਈ ਸੀ?
ਲੈ ਮੈਂ ਵੀ ਇਸ ਘਰ ਦੀ ਕੁੜੀ ਐ, ਤੇਥੋਂ ਪਹਿਲਾਂ ਤਾਂ ਆਉਣਾ ਹੀ ਸੀ, ਤੇਥੋਂ ਵੱਡੀ ਐ।
ਹੂੰ ਉਹ ਤਾਂ ਠੀਕ ਹੈ, ਆਈ ਕਦੋਂ ਦੀ?
ਮੈਂ ਕੱਲ ਆਈ ਸੀ।
ਅੱਛਾ ਨਾ ਤੁਸੀਂ ਬੜੇ ਹੈ, ਮੈਨੂੰ ਦੱਸਦੇ ਵੀ ਨਹੀਂ ਹੈਗੇ ਵੀ ਭੂਆ ਆਈ ਬੈਠੀ ਹੈ।
ਕੱਲ ਦਾ ਤਾਂ ਫੋਨ ਤਾਂ ਕਰਿਆ ਨਹੀਂ ਹੈਗਾ, ਮੇਰੇ ਵੀ ਨਹੀਂ ਯਾਦ ਰਿਹਾ, ਮੈਨੂੰ ਆਏ ਤੀ ਤੇ ਆਏ ਜਾਣਾ ਕੱਲ ਨੂੰ, ਆਈ ਨੂੰ ਪਤਾ ਲੱਗ, ਬਸ ਮੇਰੇ ਦਿਮਾਗ ਚੋਂ ਹੀ ਨਿਕਲ ਗਿਆ।
ਅੱਜ ਦਾ ਕਰਿਆ ਸੀ ਸਵੇਰੇ। ਚਲ ਭਾਬੀ ਕਿੱਧਰ ਗਈ?
ਚੱਲ ਚੰਗਾ, ਭੂਆ ਭਤੀਜੀ ਇਕੱਠੀਆਂ ਹੋ ਗਈਆਂ।
ਚੱਲ ਇਕੱਠੀਆਂ Rakhdi ਬੰਨ ਦਾਂਗੇ, ਇਹ ਵਧੀਆ ਗੱਲ ਹੈ।
ਮੈਂ ਤਾਂ ਬੰਨਤੀ।
ਪ੍ਰੀਤ, ਪ੍ਰੀਤ,
ਨਾ ਆ ਕੀ ਹਿਸਾਬ ਹੋਇਆ, Rakhdi ਤਾਂ ਪਹਿਲਾਂ ਮੈਂ ਬੰਨਣੀ ਸੀ ਆਪਦੇ ਭਾਈ ਦੇ।
ਪਰ ਭੈਣ ਹੁਣ ਕੀ ਕਰੀਏ, ਜਦ ਭੂਆ ਨੇ ਪਹਿਲਾਂ ਬੰਨਤੀ, ਹੁਣ ਆਪਾਂ ਜਵਾਬ ਥੋੜੀ ਦੇ ਸਕਦੇ ਹਾਂ।
ਚੱਲ ਕੋਈ ਗੱਲ ਨਹੀਂ ਪੁੱਤ, ਭੂਆ ਦਾ ਵੀ ਤਾਂ ਹੱਕ ਬਣਦਾ Rakhdi ਬੰਨਣ ਦਾ।
ਮੈਂ ਵੀ ਚੌੜੇ ਕਰਦੀ ਆ।
ਹੋਰ ਪੁੱਤ, ਚੱਲ ਮੈਂ ਆਏ ਸੀ ਨਾ, ਨਾਲੇ ਤੇਰੀ ਮਾਂ ਦੇ ਬੰਨਤੀ ਤੇ ਨਾਲੇ ਤੇਰੇ ਭਰਾ ਦੇ ਬੰਨਤੀ।
ਭਾਬੀ ਕਿੱਥੇ ਹੈ? ਉਹਨੂੰ ਪਤਾ ਨਹੀਂ ਲੱਗਦਾ ਮੈਂ ਆਈ ਆ।
ਪ੍ਰੀਤ, ਉਹ ਪੁੱਤ ਅੰਦਰੇ ਕੰਮ ਚ ਅਲਝੀ ਹੋਈ।
ਭੂਆ ਤੂੰ ਹੀ ਲਿਆ ਦੇ ਪਾਣੀ ਦਾ ਗਲਾਸ।
ਚੱਲ ਮੈਂ ਲਿਆ ਦਿੰਦੀ।
ਲੈ ਮੈਂ ਦੇਖਦੀ ਆ ਕੀ ਕਰਦੀ ਆ ਅੰਦਰ।
ਮਾਂ, ਕੀ ਹੈ, ਤੁਸੀਂ ਹਰ ਵਾਰੀ ਐਂ ਕਰਦੇ ਹੁੰਦੇ ਹੋ ਮੇਰੇ ਨਾਲ। ਤੁਹਾਨੂੰ ਪਤਾ ਨਹੀਂ ਹੈਗਾ, ਦੋ ਮਿੰਟ ਖੜਾ ਵੀ ਸਕਦੇ ਸੀ ਵੀ ਪਹਿਲਾਂ ਸਾਡੀ Lovepreet Rakhdi ਬੰਨੂਗੀ।
ਪੁੱਤ, ਹੁਣ ਉਹ ਸਿਆਣੀ ਆ, ਉਹਨੂੰ ਕੀ ਕਹਿੰਦੀ? ਉਹ ਲੈ ਕੇ ਬਹਿ ਗਈ, ਕਹਿੰਦੀ ਲਿਆ Rakhdi ਬੰਦ ਮਾਜੇ ਨਵੇੜਦਾ, ਹੁਣ ਤਾਂ ਕੱਲੇ ਬੰਨਤੀ।
ਉਹਦੇ Rakhdi ਬੰਨਣ ਦੇ ਦਿਨ ਨੇ ਹੁਣ, ਸਿਵਿਆਂ 'ਚ ਤਾਂ ਉਹਦੀਆਂ ਲੱਤਾਂ ਨੇ।
ਉਹੀ ਤਾਂ ਗੱਲ ਆ ਭੈਣੇ, ਮੈਂ ਤਾਂ ਮਾਂ ਨੂੰ ਪਹਿਲਾਂ ਇਹ ਗੱਲ ਕਹਿ ਕੇ ਹਟਿਆ।
ਚੱਲ ਪ੍ਰੀਤ, ਤੂੰ ਕਾਹਨੂੰ, ਪਹਿਲਾਂ ਤਾਂ ਇਹੀ ਮੇਰੇ ਪਿੱਛੇ ਪਿਆ ਪਿਆ ਕੱਲ ਦਾ, ਹਟਦਾ ਹੀ ਨਹੀਂ ਹੈਗਾ ਬੋਲਣੋਂ।
ਫਿਰ ਸਹੀ ਗੱਲ ਹੈ ਮਾਂ, ਤਾਂ ਪਿੱਛੇ ਪਿਆ, ਜੇ ਗਲਤ ਹੋਵੇ ਤਾਂ ਤੈਨੂੰ ਨਾ ਕੁਛ ਕਹੀਏ ਅਸੀਂ।
ਚੱਲ ਕੋਈ ਗੱਲ ਨਹੀਂ, ਉਹਦੇ ਮਨ ਦੀ ਵੀ ਖੁਸ਼ੀ ਪੂਰੀ ਹੋ ਗਈ, ਉਹਨੂੰ ਵੀ ਆਇਆ ਵੀ ਮੇਰਾ ਕਰਦੇ ਨੇ, ਪਤਾ ਵੀ ਕਿੰਨਾ ਚਾਅ ਕਰਦੀ ਆ ਉਹ।
ਉਹ ਜਾਣਦੇ ਆ ਮਾਂ ਕਿਹੜਾ ਲਾਡ ਕਰਦੀ ਆ ਭੂਆ, ਉਹ ਤਾਂ ਪੈਸੇ ਦੀ ਭੁੱਖੀ ਆ, ਪੈਸੇ ਦੀ ਭੁੱਖੀ, ਤਾਂ ਹੀ ਤਾਂ ਆਏ ਸਾਲ Rakhdi ਬੰਨਣ ਆ ਜਾਂਦੀ ਹੈ।
ਆਹੋ, ਜਿਹੜੇ ਦੋ ਪੈਸੇ ਹੋਣਗੇ ਉਹ ਭੂਆ ਨੂੰ ਦੇਤੇ ਹੋਣੇ Rakhdi ਬਣਾਈ ਦੇ, ਮੇਰੇ ਵਰਗੀ ਵਾਸਤੇ ਤਾਂ ਕਹਿ ਦੇਣਗੇ ਖਾਲੀ ਡੋਰੂ ਚੱਕ ਲੈ।
ਕੋਈ ਨਾ ਭੈਣੇ, ਤੈਨੂੰ ਦੇਵਾਂਗੇ ਜਿੰਨਾ ਕੁ ਸਾਤੋਂ ਹੋਇਆ, ਨਾਲੇ ਭੂਆ ਤੋਂ ਤਾਂ ਬੱਧੀ ਦੇਵਾਂਗੇ।
ਪੁੱਤ, ਆਏ ਨਹੀਂ ਕਹੀਦਾ ਹੁੰਦਾ ਹੈਗਾ, ਫਰਕ ਨਹੀਂ ਰੱਖੀਦਾ।
ਆਹੋ ਆਹੋ, ਵੱਧ ਦੇ ਹੀ ਹੱਕ ਬਣਦਾਗਾ, ਫਿਰ ਵੀ ਇਸ ਘਰ ਦਿੱਤੀ ਐ, ਛੋਟੀ ਐ।
ਕਿਵੇਂ Lovepreet?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਸੁੱਤੀ ਪਈ ਸੀ ਮੈਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਆਈ ਹੈ ਤੂੰ।
ਅੱਛਾ, ਭੂਆ ਦਾ ਪਤਾ ਲੱਗ ਜਾਂਦਾ, ਮੇਰਾ ਨਹੀਂ ਲੱਗਦਾ।
ਲੈ
ਲੈ ਪ੍ਰੀਤ, ਇੱਧਰ ਬਹਿ ਜਾ, ਮੈਂ ਕੰਮ ਧੰਦਾ ਕਰਨਾ ਕੋਈ।
ਆਹੋ ਪੁੱਤ, ਕਰ ਲੈ।
ਅਹੀ ਜੀ ਤਾਂ ਕੋਈ ਗੱਲ ਨਹੀਂ Lovepreet, ਅਸੀਂ ਤਾਂ ਤੇਰੀ ਸਵੇਰ ਦੀ ਵੇਟ ਕਰੀ ਜਾਂਦੇ ਆ ਵੀ ਹੁਣ ਆਏਂਗੀ ਹੁਣ ਆਏਂਗੀ, ਅੱਕ ਕੇ ਫਿਰ ਮੇਰੀ ਅੱਖੇ ਲੱਗ ਗਈ।
ਨਾ, ਮੇਰੀ ਤਾਂ ਸਵੇਰ ਦੀ ਵੇਟ ਕਰੀ ਜਾਂਦੇ ਹੋ ਤੇ ਭੂਆ ਕੱਲ ਦੀ ਆ ਰਹੀ ਹੈ। ਇੱਕ ਵਾਰੀ ਤੁਹਾਡੇ ਸਾਰੇ ਟੱਬਰ ਚੋਂ ਕਿਸੇ ਨੇ ਮੈਨੂੰ ਫੋਨ ਕਰਕੇ ਨੀ ਦੱਸਿਆ ਵੀ ਬਈ ਭੂਆ ਆ ਰਹੀ ਹੈ, ਅੱਜ ਹੀ ਤੂੰ ਆ ਜਾ।
Lovepreet, ਅਸੀਂ ਤਾਂ ਤੈਨੂੰ ਫੋਨ ਕਰਕੇ ਕਿਹਾ ਵੀ Lovepreet ਆ ਕੇ ਤੂੰ Rakhdi ਬੰਨ ਜਾ, ਤੇਰੇ ਤਾਂ ਦਿਮਾਗ 'ਚ ਵੀ ਨਹੀਂ ਸੀ ਵੀ ਮੇਰੇ ਭਰਾ ਵੀ ਹੈਗਾ, ਮੈਂ Rakhdi ਵੀ ਬੰਨਣੀ ਆ।
ਹਾਂ ਬੱਲੇ ਤੁਹਾਡੇ, ਮੇਰੇ ਦਿਮਾਗ 'ਚ ਨਹੀਂ ਸੀ। ਮੈਂ ਤਾਂ ਹਫਤਾ ਪਹਿਲਾਂ ਆਉਣ ਨੂੰ ਤਿਆਰ ਸੀ, ਪਰ ਕੀ ਕਰੀਏ, ਘਰ 'ਚ ਕੰਮ ਹੀ ਇੰਨੇ ਹੁੰਦੇ ਆ। ਤੁਹਾਨੂੰ ਪਤਾ ਕੰਮ ਮੈਂ ਆਪ ਤਾਂ ਕਰਦੀ ਨਹੀਂ, ਪਰ ਜਿਹੜੇ ਕੰਮ ਵਾਲੀ ਲੱਗੀ ਹੋਈ ਹੈ ਉਹ ਤੋਂ ਵੀ ਤਾਂ ਲਵੇ ਖੜ ਕੇ ਕੰਮ ਕਰਾਉਣੇ ਪੈਂਦੇ ਨੇ।
ਉਹੀ ਤਾਂ ਗੱਲ ਆ ਭੂਆ।
ਤੇਰੀਆਂ ਤੇ ਵੱਡੀਆਂ ਗੱਲਾਂ ਭਾਈ, ਵੱਡੇ ਘਰ ਦੀ ਹੈਗੀ ਆ ਤੂੰ।
ਚੱਲ ਪੁੱਤ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ।
ਆਬਵੀਅਸਲੀ।
ਨਹੀਂ ਪੁੱਤ, ਮੇਰੀ ਗੱਲ ਸੁਣ, ਇਹਨਾਂ ਦਾ ਹੱਕ ਬਣਦਾ ਦੱਸਣ ਦਾ ਵੀ ਭੂਆ ਆਈ ਹੋਈ ਆ, ਅਸੀਂ ਦੁੱਖ ਸੁੱਖ ਕਰ ਲੈਂਦੀਆਂ ਭੂਆ ਭਤੀਜੀ।
ਚਲੋ ਹੂੰ
ਭੂਆ ਤੂਰੀ ਤਾਂ ਹੈਗੀ ਆ ਹੁਣ ਚਾਰ ਪੰਜ ਦਿਨ, ਮਾਂ ਚੱਲ ਆਊਗੀ ਪਤਾ ਲੱਗ ਜੂਗਾ।
ਚਾਰ ਪੰਜ ਦਿਨ?
ਤੂੰ ਵੀ ਤਾਂ ਰਹਿੰਦੀ ਹੋਏਗੀ ਇੱਕ ਅੱਧਾ ਦਿਨ।
ਨਹੀਂ ਨਹੀਂ, ਸਾਡੇ ਕਿੱਥੇ ਸਰਦਾ ਮੇਰੇ ਬਿਨਾਂ। ਲੈ ਮੈਂ ਤਾਂ ਹੀ ਨਹੀਂ ਰਹਿ ਸਕਦੀ।
ਲੈ Lovepreet ਰਹਿ ਜੀ ਹੋਰ।
ਚੱਲ ਇੱਕ ਰਾਤ ਰਹਿ ਜੀ।
ਕਿੱਥੇ ਮੰਮੀ ਰਿਹਾ ਜਾਂਦਾ ਹੈ ਹੁਣ, ਭੂਆ ਕੇ ਤਾਂ ਕੋਈ ਹੈ ਹੀ ਨਹੀਂ ਜ਼ਿੰਮੇਵਾਰੀ ਸਿਰ ਤੇ। ਹੂੰ।
ਲੈ ਪੁੱਤ, ਕੰਮ ਵਾਲੀਆਂ ਹੈਗੀਆਂ ਨੇਗੀਆਂ, ਫਿਰ ਮੈਂ ਤਾਂ ਵਿਹਲੀ ਹੈਗੀ, ਮੈਂ ਆਖਿਆ ਪੇਕੀ ਲਾਇਆ ਮੈਂ ਚਾਰ ਦਿਨ।
ਇਸ ਉਮਰ 'ਚ ਵਿਹਲੇ ਰਹਿਣ ਦਾ ਕੀ ਫਾਇਦਾ ਭੂਆ, ਜਵਾਨੀ ਪਹਿਰਾ ਤਾਂ ਤਾਂ ਕੰਮਾਂ 'ਚ ਹੰਢਾਤਾ ਸਾਰਾ।
ਹੋਰ ਬਥੇਰਾ ਕੰਮ ਕੀਤਾ, ਇੰਨਾ ਕੰਮ ਕੀਤਾ, ਸੱਚੀ ਗੱਲ ਐ, ਇੰਨਾ ਤੇਰਾ ਫੁੱਫੜ ਕਿਹਾ ਕਰ ਇੱਥੋਂ ਆਹ ਕਰ ਲੈ, ਆਹ ਖੇਤ ਰੋਟੀਆਂ ਫੜਾਇਆ, ਆਹ ਕਰ ਲੈ, ਸੱਚੀ ਗੱਲ ਐ, ਥਕਾ ਦਿੰਦਾ ਸੀ।
ਹੋ Lovepreet ਤੂੰ ਦੱਸ, ਚਾਹ ਪੀਏਗੀ?
ਚੱਲ ਪੁੱਤ ਚੱਲ, ਤੁਸੀਂ ਤਾਂ ਇੰਨਾ ਗੱਲਾਂ ਹੀ ਮਾਰੀ ਜਾਂਦੀ ਹੋ, ਉਹਨੂੰ ਚਾਹ ਪਾਣੀ ਤਾਂ ਪੁੱਛ ਲਓ।
ਚਾਹ ਪੀਏਗੀ ਕਿ ਠੰਡਾ ਲਿਆਵਾਂ?
ਚਾਹ ਤਾਂ ਮੈਂ ਪੀਂਦੀ ਨਹੀਂ ਹੁੰਦੀ, ਨਾ ਮੈਂ ਕੋਲਡ ਡਰਿੰਕ ਪੀਵਾਂ, ਕੌਫੀ ਬਣਾ ਦਿਓ।
ਚੱਲ ਫਿਰ ਮੈਂ ਕੌਫੀ ਬਣਾ ਦਿੰਨੀ ਆ। ਮੈਂ ਮੰਗਵਾਈ ਸੀ ਤੇਰੇ ਬਾਈ ਤੋਂ, ਮੈਨੂੰ ਪਤਾ ਸੀ ਵੀ ਤੂੰ ਚਾਹ ਤਾਂ ਪੀਂਦੀ ਨਹੀਂ, ਕੌਫੀ ਪੀਣੀ ਹੁੰਨੀ ਹੈ।
ਚੁੱਪ ਕਰ, ਤੂੰ ਤਾਂ ਇੰਨੀ ਇੰਨੀ ਚਾਹ ਪੀਂਦੀ ਸੀ ਗੜਬੀਆਂ ਦੇ ਗੜਬੀਆਂ, ਹੁਣ ਕੀ ਹੋ ਗਿਆ?
ਪਹਿਲਾਂ ਪੀਂਦੀ ਸੀ ਨਾ, ਹੁਣ ਮੈਨੂੰ ਨੌਲੇਜ ਆ ਗਈ ਵੀ ਚਾਹ ਦੇ ਕੀ ਸਾਈਡ ਇਫੈਕਟਸ ਹੁੰਦੇ ਨੇ।
ਭੂਆ ਐ ਵੀ ਤਾਂ ਦੇਖ ਲੈ ਵੀ ਕਿੰਨੇ ਤਕੜੇ ਘਰੇ ਵਿਆਹੀ ਹੋਈ ਆ ਉਹ।
ਹੂੰ, ਤਕੜੇ ਤਾਂ ਮੈਂ ਵੀ ਵਿਆਹੀ ਸੀ, ਪਰ ਮੈਂ ਕੋ ਚਾਹ ਨਹੀਂ ਛੱਡੀ।
ਪਹਿਲਾਂ ਕਿਹੜੇ ਤਕੜੇ ਹੁੰਦੇ ਸੀ? ਪਹਿਲਾਂ ਵਾਲੀਆਂ ਬੁੜੀਆਂ ਤਾਂ ਇੰਨੀਆਂ ਕੰਜੂਸ ਹੁੰਦੀਆਂ ਸੀ, ਆਪਦੀਆਂ ਨੂੰਹਾਂ ਤੋਂ ਦੇਖ ਕੇ ਸਾਰਾ ਕੁਝ ਲੁਕੋ ਲੈਂਦੀਆਂ ਸੀ। ਪਰ ਮੇਰੇ ਘਰ 'ਚ ਤਾਂ ਮੇਰੀ ਚੱਲਦੀ ਐ, ਨਾ ਮੈਂ ਮੇਰੇ ਘਰ ਵਾਲੇ ਦੀ ਸੁਣਾ ਨਾ ਸੱਸ ਸਹੁਰੇ ਦੀ।
ਪਹਿਲਾਂ ਤਕੜੇ ਕਿਉਂ ਨਹੀਂ ਹੁੰਦੇ ਸੀ? ਪਹਿਲਾਂ ਕਿਹੜਾ ਜ਼ਮੀਨਾਂ ਮੁੱਕ ਗਈਆਂ ਸੀ? ਜਿੰਨਾ ਤਕੜਾ ਘਰ ਮੇਰੇ ਵਾਸਤੇ ਭਰਿਆ ਸੀ ਨਾ ਮੇਰੇ ਮਾਪਿਓ ਨੇ, ਧਰ ਧਰ ਭੁੱਲਦੀ ਸੀ ਮੈਂ ਤਾਂ।
ਤੁਹਾਡੇ ਤਾਂ ਸਾਰੇ ਪੰਜ ਕਿੱਲੇ ਜ਼ਮੀਨ ਦੇ ਸੀ, ਪੰਜ ਕਿੱਲੇ ਵਾਲਾ ਕਿਹੜਾ ਤਕੜਾ ਹੁੰਦਾ ਹੈ? ਸਾਡੇ ਤਾਂ ਕਹਿੰਦੇ ਹੁੰਦੇ ਝੋਟੇ ਦੇ ਸਿਰ ਵਰਗੇ ਪੰਦਰਾਂ ਕਿੱਲੇ ਜ਼ਮੀਨ ਦੇ ਨੇ।
ਮੇਰੀ ਗੱਲ ਸੁਣਦੀ ਆ? ਪਹਿਲਾਂ ਮਾਰੂ ਬਾਣ ਸੀ, ਜਿਹੜੇ ਸਾਡੀ ਜ਼ਮੀਨ ਸੀ ਸਾਰੀ ਨਹਿਰੀ ਸੀ ਤੇ ਉਹ ਪੰਦਰਾਂ ਕਿੱਲਿਆਂ ਦੇ ਬਰਾਬਰ ਸੀ।
ਚੰਗਾ ਭੂਆ, ਸਾਰਾ ਕੁਝ ਤੂੰ ਹੀ ਸੀ, ਤੂੰ ਹੀ ਹੇਮਾ ਮਾਲਿਨੀ ਬਣੀ ਫਿਰਦੀ ਐ।
ਲੈ ਪਤਾ ਟੁੰਮਾਂ ਮੈਨੂੰ ਕਿੰਨੀਆਂ ਪਾਈਆਂ, ਸੱਜ ਟੁੰਮਾਂ ਦਾ ਪਾਇਆ ਸੀ ਮੈਨੂੰ।
ਅੱਛਾ।
ਹਾਂ,
ਭੂਆ ਕੀ ਕਰਨਾ ਹੈ ਛੱਜ ਟੂਮਾ ਦਾ ਤੂੰ, ਜਦੋਂ ਨੂੰਹ ਪੁੱਤ ਨੇ ਤਾਂ ਪੁੱਛਣਾ ਨਹੀਂ।
ਪੁੱਛਣਾ ਕਿਉਂ ਨਹੀਂ,
ਭਾਬੀ, ਮੇਰੇ ਵਾਸਤੇ
ਚੱਲ
ਬਥੇਰੇ ਪੁੱਛਦੇ।
ਕੌਫੀ ਲਿਆ ਦੋਗੇ?
ਪ੍ਰੀਤ ਬਣਾ ਦੇ ਪੁੱਤ ਕੌਫੀ। ਚੁੱਪ ਕਰ ਜਾ, ਕਾਹਨੂੰ ਬੋਲੀ ਜਾ। ਤੈਂ ਵੀ ਪੀਣੀ ਆ ਭੈਣ ਕੌਫੀ ਪੀਣੀ ਆ?
ਨਾ ਭਾਬੀ, ਮੈਂ ਤਾਂ ਨਹੀਂ ਪੀਂਦੀ। ਉਹੀ ਮਾਰੂ ਚਾਹ ਉਹਨਾਂ ਦੀ, ਸਾਡੇ ਗਵਾਂਢੀਆਂ ਦੀ ਬਹੂ ਪੀਂਦੀ ਆ ਉਹ ਚਾਹ ਮਾਰੂ, ਜਿਹ ਚ ਦੁੱਧ ਵੀ ਨਹੀਂ ਪੈਂਦਾ।
ਉਹ ਮਾਰੂ ਚਾਹ ਨਹੀਂ ਹੁੰਦੀ ਜੀ, ਉਹ ਬਿਨਾਂ ਦੁੱਧ ਵਾਲੀ ਹੁੰਦੀ ਹੈ ਜਿਹੜੀ ਨੂੰ ਬਲੈਕ ਟੀ ਕਹਿੰਦੇ ਨੇ, ਤੇ ਨਾਲੇ ਕੌਫੀ ਦੇ ਵਿੱਚ ਦੁੱਧ ਵੀ ਪੈਂਦਾ। ਤੁਹਾਨੂੰ ਕੌਣ ਕਹਿੰਦਾ ਵੀ ਦੁੱਧ ਨਹੀਂ ਪੈਂਦਾ?
ਭਾਈ ਸਾਨੂੰ ਤਾਂ ਪਤਾ ਨਹੀਂ ਆ ਤੁਹਾਡੇ ਬਲੈਕ ਟੀਆਂ ਬਲੂ ਟੀਆਂ ਦਾ, ਠੀਕ ਹੈ? ਅਸੀਂ ਤਾਂ ਚਾਹ ਬਣਾਉਨੇ ਆ, ਵਧੀਆ ਦੁੱਧ ਪਾਉਨੇ ਆ, ਗਾਰ ਵਰਗੀ ਪੀਂਦੇ ਆ, ਘਰ ਦੀਆਂ ਮੱਝਾਂ ਨੇ।
ਚੱਲ ਪੁੱਤ, ਕਾਹਨੂੰ ਤੂੰ ਆਪਣੀ ਭੂਆ ਨਾਲ ਐਕਣ ਕਰੀ ਜਾਨੀ ਆ, ਉਹਨੂੰ ਵਿਚਾਰੀ ਨੂੰ ਕੀ ਪਤਾ।
ਤਾਂ ਹੀ ਤਾਂ ਸਰੀਰ ਵਾਲਾ ਸੋਹਣਾ ਪਿਆ ਭੂਆ ਦਾ।
ਜਾ ਲੈ ਜਾ ਅੰਦਰ ਬੈਗ ਚੱਕ ਕੇ, ਨਾਲ ਮੁੰਡੇ ਦੇ ਬੰਨ੍ਹ ਦੇ Rakhdi ਟਾਈਮ ਨਾਲ।
ਐ ਨਹੀਂ ਦੇਖਦੀ ਵੀ ਕੁੜੀਆਂ ਨਾਲ ਮੈਂ ਕੀ ਸ਼ਰੀਕਾ ਕਰਦੀ ਆ ਬੁੜੇ ਹੋ ਕੇ।
ਦੇਖ ਲੈ ਹਨਾ।
ਇਹ ਮਜ਼ਾਕ ਕਰੀ ਜਾਂਦੀ ਆ, ਇਹਦਾ ਸੁਭਾਅ ਤੈਨੂੰ ਪਤਾ ਤਾਂ ਹੈ ਸ਼ੁਰੂ ਤੋਂ ਇਹੋ ਜਿਹਾ ਹੀ ਆ।
ਹਾਂ ਹਾਂ, ਮੇਰਾ ਵੀ ਸੁਭਾਅ ਹੀ ਹੈ ਇਹਦੇ ਵਰਗਾ, ਮੇਰੇ ਤੇ ਗਈ ਹੈਗੀ।
ਹਾਂ, ਤੇਰੇ ਵਰਗੀ ਹੋਈ ਆ ਜਮਾਂ ਹੀ।
ਸੱਚੀ ਗੱਲ ਹੈ। ਹੋਰ ਜਮਾ ਮੇਰੇ ਤੇ ਗਈ ਹੈਗੀ, ਆਈ ਮੈਂ ਬੋਲਦੀ ਆਂ, ਇਹ ਬੋਲਦੀ ਹੈਗੀ।
ਹੋਰ ਹੋਰ।
ਲੈ Lovepreet, ਘੜੀ ਤਾਂ ਬਲਾਈ ਸੋਹਣੀ ਆ।
ਸੋਹਣੀ ਹੈ, ਪੈਸੇ ਵੀ ਬਹੁਤ ਸੋਹਣੇ ਲੱਗੇ ਇਹਦੇ ਉੱਪਰ।
ਹੂੰ। ਅੱਛਾ, ਚਾਂਦੀ ਦੀ ਲੱਗਦੀ ਹੈ ਮੈਨੂੰ ਤਾਂ।
ਇਟਾਲੀਅਨ ਚਾਂਦੀ ਦੀ ਆ।
ਹਾਂ, ਫਿਰ ਉਹ ਮਹਿੰਗੀ ਹੁੰਦੀ ਹੈ ਨਾ।
ਹੂੰ, ਸੋਹਣੀ।
ਕਿੰਨੇ ਕੁ? ਹਾਂ ਭੈਣੇ, ਸੋਹਣੀ ਘੜੀ ਤਾਂ। ਕਿੰਨੇ ਕੁ ਦੀ ਆਈ ਆ?
ਤੁਸੀਂ ਦੇਖ ਲਓ ਕਿੰਨੇ ਦੀ ਲੱਗਦੀ ਹੈ ਤੁਹਾਨੂੰ।
ਸਾਨੂੰ ਤਾਂ ਕੀ ਪਤਾ Lovepreet, ਕਿੰਨਾ ਟਾਈਮ ਹੋ ਗਿਆ, ਹੁਣ ਕਦੇ ਚਾਂਦੀ ਹੀ ਨਹੀਂ ਖਰੀਦੀ।
ਹਾਂ, ਪਰ ਜਿਹੜੇ ਬੰਦੇ ਨੇ ਕਦੇ ਇਹੋ ਜਿਹੀ ਚੀਜ਼ ਖਰੀਦੀ ਨਹੀਂ ਹੁੰਦੀ ਉਹਨੂੰ ਨਹੀਂ ਨਾ ਪਤਾ ਹੁੰਦਾ। ਇਹ ਵੀ ਦਸ ਪੰਦਰਾਂ ਕਿੱਲੇ ਵਾਲਾ ਬੰਦਾ ਹੀ ਖਰੀਦ ਸਕਦਾ ਹੈ। ਇਹਨੂੰ ਕਹਿੰਦੇ ਨੇ ਇਟਾਲੀਅਨ ਚਾਂਦੀ। ਇਹ ਪੂਰੀ ਦਸ ਹਜ਼ਾਰ ਦੀ ਬਣੀ ਹੈ।
Lovepreet ਪੁੱਤ, ਐਡੀ ਮਹਿੰਗੀ ਲਿਆਉਣ ਦੀ ਕੀ ਲੋੜ ਸੀ? Rakhdi ਤਾਂ Rakhdi ਹੁੰਦੀ ਆ ਪੁੱਤ, ਜਿਹੜਾ Rakhdi ਦਾ ਰਿਵਾਜ ਆ ਨਾ, ਉਹੀ ਠੀਕ ਰਹਿੰਦਾ।
ਲੈ, ਐ ਕਿਵੇਂ Rakhdi Rakhdi ਹੁੰਦੀ ਐ? ਆ ਲਾਲ ਧਾਗੇ ਨੂੰ ਕਿਵੇਂ ਆਪਾਂ Rakhdi ਕਹਿ ਦਾਂਗੇ ਭਲਾ? ਨਾਲੇ Rakhdi ਬੰਨੋ ਤਾਂ ਇਹੋ ਜੀ ਬੰਨੋ ਵੀ ਸਾਰੇ ਪਿੰਡ 'ਚ ਕਹਿਣ ਵੀ ਫਲਾਣੇ ਦੀ ਭੈਣ ਆਈ ਸੀ, Rakhdi ਤਾਂ ਉਹ ਲੈ ਕੇ ਆਈ ਸੀ। ਲਓ ਵੀਰੇ।
ਮੈਂ ਤਾਂ ਭਾਈ ਜਿਹੋ ਜਿਹਾ ਮੇਰਾ ਰਿਵਾਜ ਸੀ ਉਹੀ ਜੀ ਚਲਾਉਣੀ ਆਉਣੀ ਆਂਗੀ, ਗੁੜ ਤੇ ਰ- ਬਸ ਧਾਗਾ, ਮੈਂ ਨਹੀਂ ਹੋਰ ਬਦਲਦੀ।
ਭੂਆ, ਅੱਜ ਕੱਲ ਜ਼ਮਾਨਾ ਬਦਲ ਰਿਹਾ ਹੈ।
ਉਹ ਤਾਂ ਹੁਣ ਜਿਹਦੇ ਕੋਲ ਜਿੰਨੇ ਪੈਸੇ ਹੋਣਗੇ ਉਨੇ ਲੱਗਣਗੇ ਦੇਖੋ।
ਚੱਲ ਆਪਣੇ ਤੇ ਮੂੰਹ ਮਿੱਠਾ ਕਰਾ ਦੇ।
ਘੜੀ ਤਾਂ ਭੈਣੇ ਬਹੁਤ ਸੋਹਣੀ ਆ।
ਅੱਛਾ, thank you ਵੀਰੇ। ਨਾਲੇ ਹੁਣ ਐ ਨਾ ਕਹਿ ਦਿਓ ਤੁਸੀਂ ਵੀ ਇੰਨੀ ਮਹਿੰਗੀ Rakhdi ਲੈ ਆਈ ਤੇ ਲੱਡੂ ਉਹੀ ਲੈ ਆਈ ਦਸ ਰੁਪਏ ਵਾਲਾ। ਪਤਾ ਕੀ ਚੱਕਰ ਸੀਗਾ? ਉਹ ਤੁਹਾਨੂੰ ਪਤਾ ਨਾ ਇਹ ਕਿਹੜਾ ਅਸਲੀ ਹੁੰਦੇ ਨੇ, ਪਤਾ ਨਹੀਂ ਕੀ ਕੁਛ ਮਿਲਾ ਕੇ ਇਹਦੇ ਵਿੱਚ ਤਿਆਰ ਕਰਦੇ ਨੇ। ਤੇ ਮੈਂ ਸੋਚਿਆ ਉਹੀ ਚੀਜ਼ ਨਾ ਆਪਾਂ ਪੈਸੇ ਤੇ ਵੱਧ ਲਾ ਦਈਏ ਘੜੀ ਤੇ, ਬੰਨੀ ਹੋਈ ਨੂੰ ਲੋਕ ਵੇਖਣਗੇ ਤਾਂ ਸਹੀ। ਆ ਤਾਂ ਢਿੱਡ 'ਚ ਜਾ ਕੇ ਕਿਧਰੇ ਸ਼ੂਸ਼ਾ ਮੰਤਰ ਹੋ ਜਾਊਗਾ, ਇਹ ਤਾਂ ਕਿਹੜਾ ਪਤਾ ਲੱਗੂ, ਹਨਾ ਵੀਰੇ?
ਹਾਂ ਭੈਣੇ, ਸਹੀ ਕਿਹਾ।
ਆ ਲਓ।
ਇਹੀ ਫਾਇਦਾ ਹੁੰਦਾ ਕਹਿੰਦੇ ਪੜ੍ਹੇ ਲਿਖੇ ਬੰਦਿਆਂ ਦਾ।
ਹਾਂ, ਆਬਵੀਅਸਲੀ ਜ਼ਮੀਨ ਵੱਧਦਾ ਵੀ ਇਹੀ ਫਾਇਦਾ ਹੁੰਦਾ ਹੈ।
ਹਾਂ ਪੁੱਤ, ਮੈਨੂੰ ਤਾਂ ਆਪ ਗੁੜ ਤੇ ਲੱਡੂ ਚੰਗੇ ਲੱਗਦੇ ਨੇ।
ਚੰਗਾ ਭੂਆ।
ਲੈ ਭੈਣੇ।
ਫਿਰ ਗੁੜ ਦੀ ਥਾਂ ਤੇ ਲੱਡੂ ਲੈ ਆਉਂਦੇ ਤੁਸੀਂ।
ਆ ਲੈ ਭੈਣੇ ਸ਼ਗਨ ਤੇਰਾ।
ਵੀਰੇ, ਭੂਆ ਸਾਹਮਣੇ ਇਹ ਜਿਹਾ ਮਜ਼ਾਕ ਕਾਹਨੂੰ ਕਰਦੇ ਹੁੰਦੇ ਹੋ? ਇਹ ਤਾਂ ਪਹਿਲੀ ਨਹੀਂ ਮਾਣ ਹੈਗੀ।
ਅ, ਮਜ਼ਾਕ ਕਾਹਦਾ ਭੈਣੇ, ਇਹਦਾ ਤੈਨੂੰ ਤੇਰਾ ਸ਼ਗਨ ਦਿੱਤਾ ਨਾ ਮੈਂ।
ਸ਼ਗਨ?
ਹਾਂ।
ਦੋ ਸੌ ਰੁਪਈਏ ਜਸਟ।
ਅਮ, ਹਾਂ Lovepreet, ਕੀ ਹੋਇਆ? ਘੱਟ ਆ?
ਘੱਟ ਨਹੀਂ, ਬਹੁਤ ਘੱਟ ਨੇ।
ਓਹੋ, ਫਿਕਰ ਕਾਹਨੂੰ ਕਰਦੀ ਆ, ਤੈਨੂੰ ਜਾਣ ਵੇਲੇ ਤਿੰਨ ਸੌ ਰੁਪਏ ਹੋਰ ਦੇ ਦਾਂਗੇ, ਤੇਰਾ ਪੰਜ ਸੌ ਤਾਂ ਪੂਰਾ ਹੀ ਕਰਾਂਗੇ।
ਪੰਜ ਸੌ ਰੁਪਈਆ ਪੂਰਾ ਕਰੋਗੇ? ਹੂੰ, ਤੁਹਾਡਾ ਸਾਰਿਆਂ ਦਾ ਨਾ ਦਿਮਾਗ ਹਿੱਲ ਗਿਆ ਦਿਮਾਗ। ਚੱਕੋ ਆਪਣਾ ਦੋ ਸੌ ਰੁਪਈਆ। ਆ ਮੈਂ ਦਸ ਹਜ਼ਾਰ ਦੀ ਲੈ ਕੇ ਆਈ ਆ, ਤੁਸੀਂ ਮੈਨੂੰ ਪੰਦਰਾਂ ਹਜ਼ਾਰ ਤੱਕ ਹੀ ਦੇਣਾ ਸੀ। ਐਟ ਲੀਸਟ ਮੇਰਾ ਦਸ ਹਜ਼ਾਰ ਤਾਂ ਪੂਰਾ ਕਰ ਦੋ।
Lovepreet, ਐਂ ਕਾਹਨੂੰ ਕਰਦੀ ਆ, ਹਜੇ ਸਾਡਾ ਨਾ ਥੋੜਾ ਜਿਹਾ ਹੱਥ ਤੰਗ ਹੈ, ਤੇ ਨਾਲੇ ਜਦੋਂ ਸਾਡੇ ਕੋਲੇ ਪੈਸੇ ਆ ਗਏ, ਅਸੀਂ ਤੇਰੇ ਕੋਲੇ ਆ ਕੇ ਨਾ ਤੇਰੇ ਸਹੁਰੇ ਜਾ ਕੇ ਤੇਰਾ ਪੂਰਾ ਮਾਣ ਤਾਨ ਕਰਕੇ ਆਵਾਂਗੇ।
ਯਾਰ, ਤੁਹਾਡਾ ਤਾਂ ਨਾ ਸ਼ੁਰੂ ਤੋਂ ਹੱਥ ਤੰਗ ਹੀ ਹੈ, ਕਦੇ ਖੁੱਲਿਆ ਵੀ ਹੈ ਤੁਹਾਡਾ ਹੱਥ? ਨਾਲੇ ਮੈਂ ਬਾਅਦ ਚੋਂ ਕੀ ਪੈਸੇ ਚੱਟਣੇ ਨੇ? ਆ ਹੁਣ ਮੈਂ ਖਾਲੀ ਹੱਥ ਜਾਊਂਗੀ, ਮੇਰੇ ਹਸਬੈਂਡ ਨੂੰ ਕੀ ਦਿਖਾਉਂਗੀ? ਕੀ ਕਹੂੰਗੀ ਆਪਣੇ ਸੱਸ ਸਹੁਰੇ ਨੂੰ ਵੀ ਮੈਨੂੰ ਦੋ ਸੌ ਰੁਪਈਆ ਦੇ ਕੇ ਤੋਰਿਆ?
ਭੈਣੇ, ਪੈਸੇ ਤਾਂ ਪਏ ਸੀਗੇ ਤੇਰੇ, ਤੈਨੂੰ ਦੇਣ ਵਾਸਤੇ ਹੀ ਰੱਖੇ ਸੀਗੇ। ਉਹ ਤਾਂ ਐਟ ਟਾਈਮ ਤੇ ਨਾ ਕਿਸੇ ਦੋਸਤ ਨੇ ਮੰਗ ਲਏ, ਉਹਨੂੰ ਦੇਣੇ ਪੈ ਗਏ।
ਨਹੀਂ ਲਾਪੇ, ਸਾਡੀ ਮਜਬੂਰੀ ਆ।
ਅੱਛਾ, ਗੱਡੀ ਵੀ ਦੋਸਤ ਨੂੰ ਦੇਤੀ, ਪੈਸੇ ਵੀ ਦੋਸਤ ਨੂੰ ਦੇਤੇ, ਆਪਦੀ ਭੈਣ ਵਾਸਤੇ ਕੁਝ ਨਹੀਂ ਰੱਖਿਆ।
ਭੈਣੇ, ਉਹਦੀ ਮਾਂ ਬਿਮਾਰ ਹੋ ਗਈ ਸੀ, ਤਾਂ ਕਰਕੇ ਹੋ ਗਿਆ ਸਾਰਾ ਕੁਝ। ਨਹੀਂ, ਪੈਸੇ ਤਾਂ ਮੈਂ ਰੱਖੇ ਸੀ ਤੈਨੂੰ ਦੇਣ ਵਾਸਤੇ।
ਤੁਸੀਂ ਬਸ ਕਰੋ, ਤੁਸੀਂ ਸਿੱਧਾ ਹੀ ਕਹਿ ਦਿਓ ਜਿਹੜੇ ਪੈਸੇ ਮੈਨੂੰ ਦੇਣੇ ਸੀ ਆਲਰੇਡੀ ਭੂਆ ਨੂੰ ਦੇ ਚੁੱਕੇ ਹੋ ਤੁਸੀਂ।
ਮੈਨੂੰ ਸੌ ਰੁਪਿਆ ਦਿੱਤਾਗਾ, ਤੈਨੂੰ ਤਾਂ ਦੋ ਸੌ ਦੇਤਾ।
ਜਿੱਦਾਂ ਦਾ ਦੋ ਰੁਪਈਏ ਦਾ ਧਾਗਾ ਬੰਨਿਆ ਨਾ, ਸੌ ਰੁਪਈਆ ਕੀ ਦਸ ਰੁਪਏ ਬਹੁਤ ਹੁੰਦੇ ਨੇ।
ਆਹੋ।
Lovepreet.
Lovepreet, ਐਨੀ ਬੇਇੱਜ਼ਤੀ ਨਹੀਂ ਕਰੀਦੀ ਪੁੱਤ।
ਕੀ ਬੇਇੱਜ਼ਤੀ ਕਰੀ ਨੀ? ਮੇਰੇ ਨਾਲ ਤਾਂ ਭੂਆ ਹੀ ਚੰਗੀ ਹੈ, ਦੋ ਰੁਪਏ ਦਾ ਧਾਗਾ ਬੰਨ੍ਹ ਕੇ ਸੌ ਰੁਪਏ ਤਾਂ ਲੈ ਗਈ।
ਬਸ ਕਰ ਲੈ ਪ੍ਰੀਤ, ਬਸ ਕਰ, ਬਹੁਤ ਹੋ ਗਿਆ ਤੇਰਾ। ਕੀ ਸੌ ਰੁਪਏ ਸੌ ਰੁਪਏ ਲਾ ਰੱਖੇ ਤੂੰ? ਨਾ ਮੈਨੂੰ ਐ ਦੱਸ, ਤੂੰ ਆਹ ਘੜੀ ਕਾਹਦੇ ਖਾਤਰ ਲੈ ਕੇ ਆਈ ਏ? ਸ਼ੋਅ ਆਫ ਕਰਨ ਖਾਤਰ ਜਾਂ ਤੂੰ Rakhdi ਕਾਹਦੇ ਖਾਤਰ ਬੰਨਣ ਆਈ ਏ? ਪੈਸੇ ਖਾਤਰ?
ਸ਼ੋਅ ਆਫ ਦੀ ਕੀ ਗੱਲ ਹੈ ਇਹਦੇ ਵਿੱਚ? ਮੈਂ ਤਾਂ ਇੰਨੀ ਮਹਿੰਗੀ Rakhdi ਲੈ ਕੇ ਆਈ ਆ ਤਾਂ ਕਿ ਸਾਰੇ ਕਹਿਣ ਵੀ Lovepreet ਆਈ ਸੀ, ਆਪਦੇ ਭਰਾ ਦੇ Rakhdi ਬੰਨ੍ਹ ਕੇ ਗਈ ਹੈ ਇੰਨੀ ਮਹਿੰਗੀ।
ਵਾਹ ਵਾਹ, ਕੀ ਬਾਤ ਹੈ। ਤੂੰ Rakhdi ਇਸੇ ਚੀਜ਼ ਖਾਤਰ ਲੈ ਕੇ ਆਈ ਏ ਵੀ ਲੋਕ ਕਹਿਣ ਉਹਦੀ ਭੈਣ ਅਮੀਰ ਹੈ, ਚਾਂਦੀ ਦੀ Rakhdi ਬੰਨ੍ਹ ਕੇ ਗਈ ਹੈ, ਇਹੀ ਚੀਜ਼ ਦਿਖਾਉਣਾ ਚਾਹੁੰਦੀ ਆ। ਮੈਨੂੰ ਲੱਗਦਾ ਤੇਰੇ ਕੋਲ ਪਿਆਰ ਨਾਮ ਦੀ ਤਾਂ ਕੋਈ ਚੀਜ਼ ਹੀ ਨਹੀਂ। ਜਦੋਂ ਤੈਨੂੰ ਤੇਰਾ ਭਰਾ ਕਹੀ ਜਾਂਦਾ ਵੀ ਮੇਰਾ ਹੱਥ ਤੰਗ ਹੈ, ਹੱਥ ਤੰਗ ਹੈ, ਫਿਰ ਕੀ ਹੁੰਦਾ? ਨਹੀਂ, ਮਾੜੀ ਮੋਟੀ ਤੈਨੂੰ ਗੱਲ ਸਮਝਣੀ ਵੀ ਚਾਹੀਦੀ ਆ ਵੀ ਕਈ ਵਾਰ ਕਿਸੇ ਕੋਲ ਨਹੀਂ ਪੈਸੇ ਹੁੰਦੇ। ਨਹੀਂ, Rakhdi ਜ਼ਰੂਰੀ ਥੋੜੀ ਐ ਵੀ ਪੈਸੇ ਖਾਤਰ ਬਣੀ ਆ।
ਨਾਲੇ ਗੱਲ ਸੁਣ ਪ੍ਰੀਤ, ਮੇਰਾ ਕਾਹਦਾ ਸਰੀਕਾ? ਮੈਂ ਤਾਂ ਤੁਹਾਡੀ ਭੂਆ ਮੈਂ ਤਾਂ ਜ਼ਮੀਨ ਵੀ ਤੁਹਾਨੂੰ ਦੇ ਚੁੱਕੀ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਦੁਨੀਆ ਨੇ ਕੀ ਬਣਾ ਰੱਖਿਆ ਹੈਗਾ। Rakhdi ਹੁੰਦੀ ਸੀ ਭਰਾਵਾਂ ਲਈ, ਵੀ ਭੈਣ ਭੈਣ ਦਾ ਭਰਾ ਨਾਲ ਪਿਆਰ ਹੁੰਦਾ ਸੀ, ਤੇ ਅੱਜ ਕੱਲ ਰਹਿ ਗਏ ਇਹ ਸ਼ੋਸ਼ੇ ਮੋਸ਼ੇ। ਮੈਂ ਆਖੇ ਚਾਂਦੀ ਦੀ Rakhdi ਲੈ ਕੇ ਆਈ ਆ, ਮੇਰਾ ਭਰਾ ਮੈਨੂੰ ਇੰਨੇ ਪੈਸੇ ਦਊਗਾ, ਮੇਰਾ ਭਰਾ ਮੈਨੂੰ ਗਿਫਟ ਦਊਗਾ। ਗਿਫਟਾਂ ਖਾਤਰ ਥੋੜੀ ਰੱਖੜੀਆਂ ਬੰਨੀ ਜਾਂਦੀਆਂ ਹੁੰਦੀਆਂ।
ਠੀਕ ਹੈ, ਹੋ ਗਈ ਤੁਹਾਡੀ ਗੱਲ ਪੂਰੀ। ਹੁਣ ਤੁਸੀਂ ਦੋਵੇਂ ਨਾ ਹਸਬੈਂਡ ਵਾਈਫ ਮੇਰੀ ਵੀ ਗੱਲ ਸੁਣ ਲਓ। ਤੁਹਾਨੂੰ ਇਹ ਚੀਜ਼ ਤਾਂ ਦਿਖ ਗਈ ਵੀ ਮੈਂ ਦਸ ਹਜ਼ਾਰ ਰੁਪਏ ਦੀ Rakhdi ਲੈ ਕੇ ਆਈ ਹਾਂ, ਸ਼ੋਅ ਆਫ ਕੀਤਾ ਹੈ। ਭੂਆ ਤਾਂ ਦੋ ਰੁਪਏ ਦਾ ਧਾਗਾ ਲੈ ਕੇ ਆਈ ਸੀ, ਪਿਆਰ ਨਾਲ ਤਾਂ ਲੈ ਕੇ ਆਈ ਸੀ ਨਾ। ਤੁਸੀਂ ਭੂਆ ਨਾਲ ਜਿਹੜਾ ਹਾਲ ਕੀਤਾ, ਤੁਹਾਨੂੰ ਕੀ ਪਤਾ? ਮੈਨੂੰ ਇਸ ਚੀਜ਼ ਦਾ ਪਤਾ ਨਹੀਂ? ਮੈਨੂੰ ਮੰਮੀ ਨੇ ਫੋਨ ਕਰਕੇ ਸਾਰਾ ਕੁਝ ਦੱਸਤਾ ਸੀ। ਇਹ ਸਭ ਮੈਂ ਜਾਣਬੁੱਝ ਕੇ ਕੀਤਾ ਸੀ ਕਿਉਂਕਿ ਮੰਮੀ ਨੇ ਫੋਨ ਲਾ ਕੇ ਮੈਨੂੰ ਤੁਹਾਡੇ ਦੋਹਾਂ ਦੀ ਕਰਤੂਤ ਦੱਸਤੀ ਸੀ। ਫਿਰ ਕੀ ਹੋਇਆ ਜੇ ਆਪਣੇ ਡੈਡੀ ਨਹੀਂ ਰਹੇ ਇਸ ਦੁਨੀਆ ਤੇ? ਫਿਰ ਕੀ ਹੋਇਆ ਜੇ ਇੱਕ ਭੈਣ ਦਾ ਭਾਈ ਨਹੀਂ ਰਿਹਾ? ਇਹਦਾ ਮਤਲਬ ਐ ਥੋੜੀ ਹੈ ਜੇ ਭਾਈ ਨਹੀਂ ਰਿਹਾ ਤਾਂ ਫਿਰ ਭੈਣ ਦਾ ਤੇ ਪੇਕੇ ਘਰ 'ਚ ਕੋਈ ਸੀਰ ਹੀ ਨਹੀਂ ਰਿਹਾ। ਭਰਜਾਈ ਤਾਂ ਹੈਗੀ ਐ, ਭਤੀਜਾ ਹੈਗਾ, ਭਤੀਜ ਨੂੰ ਹੈਗੀ ਐ। ਨਾਲੇ ਇੱਕ ਗੱਲ ਨਾ ਤੁਸੀਂ ਭੁੱਲੋ, ਭੂਆ ਵੱਡੀ ਐ, ਨਾਲੇ ਇਸ ਘਰ ਦੇ ਵਿੱਚ ਪਹਿਲ ਭੂਆ ਦੀ ਐ। ਮੈਂ ਬਾਅਦ ਵਿੱਚ ਜਨਮ ਲਿਆ, ਇਸ ਕਰਕੇ ਫਿਰ ਜ਼ਿਆਦਾ ਹੱਕ ਦਾ ਵੱਡੀ ਕੁੜੀ ਦਾ ਸਤਿਕਾਰ ਕਰਨ ਦਾ ਬਣਦਾ ਨਾ। ਨਾਲੇ ਤੁਸੀਂ ਆਪ ਹੀ ਭੂਆ ਕੋਲੇ ਪਾਡੀਆਂ ਮਾਰੀਆਂ ਸੀ ਵੀ ਸਾਡੀ ਭੈਣ ਤਾਂ ਮਹਿੰਗੀ Rakhdi ਲੈ ਕੇ ਆਉਂਦੀ ਐ, ਇਹੋ ਜਿਹੀ ਮਠਾਈ ਲੈ ਕੇ ਆਉਂਦੀ ਐ, ਜੇ ਵੋ। ਪਰ ਸ਼ਾਇਦ ਤੁਸੀਂ ਇੱਕ ਗੱਲ ਭੁੱਲ ਗਏ ਕਿ ਮੇਰੀ ਕਿਸਮਤ ਚੰਗੀ ਹੈ, ਮੈਨੂੰ ਆਪਦੇ ਸਹੁਰਾ ਪਰਿਵਾਰ ਵਧੀਆ ਮਿਲ ਗਿਆ। ਮੈਨੂੰ ਵੀ ਪਤਾ ਭੂਆ ਨੇ ਵਿਚਾਰੀ ਨੇ ਕੀ ਕੀ ਤੰਗੀਆਂ ਕੱਟੀਆਂ ਨੇ, ਕਿ ਮੈਂ ਆਪਦੇ ਜਵਾਕਾਂ ਨੂੰ ਪਾਲਿਆ। ਤੁਸੀਂ ਇਹ ਗੱਲ ਕਿਉਂ ਭੁੱਲ ਗਏ ਵੀ ਜਦੋਂ ਇੱਕ ਕੁੜੀ ਬੁੜੀ ਹੋ ਜਾਂਦੀ ਹੈ ਨਾ ਤਾਂ ਉਹਦੀ ਵਿਚਾਰੀ ਦੀ ਘਰ 'ਚ ਚੱਲਦੀ ਨਹੀਂ, ਉਹਦੇ ਬੱਚਿਆਂ ਦੀ ਚੱਲਦੀ ਹੈ। ਮੇਰੀ ਵੀ ਹਾਲੇ ਹੁਣੀ ਚੱਲਦੀ ਹੈ ਬਸ, ਜਦੋਂ ਮੈਂ ਬੁੱਢੀ ਹੋ ਗਈ ਮੇਰੀ ਕਿਹੜਾ ਚੱਲੂਗੀ? ਤੁਸੀਂ ਇਹ ਗੱਲ ਕਿਉਂ ਭੁੱਲ ਗਏ ਵੀ ਜਿਹਨੇ ਇਹਨੇ ਪਿਆਰ ਸਤਿਕਾਰ ਨਾਲ Rakhdi ਬੰਨੀ ਹੈ ਉਹਦੀ ਕੀਮਤ ਸਿਰਫ ਸੌ ਰੁਪਏ, ਤੇ ਜਿਹੜੀ ਮੈਂ ਸਿਰਫ ਪੈਸੇ ਕਾਰਨ Rakhdi ਬੰਨੀ ਹੈ ਦਸ ਹਜ਼ਾਰ ਦੀ, ਉਹ ਫਿਰ ਅਸਲ ਦੇ ਵਿੱਚ ਨਾ ਤੁਹਾਨੂੰ ਕਿਸੇ ਦਾ ਚਿਹਰਾ ਪੜਨਾ ਹਾਲੇ ਤੱਕ ਨਹੀਂ ਆਇਆ। ਮੈਂ ਸਾਰਾ ਕੁਝ ਜਾਣਬੁੱਝ ਕੇ ਕੀਤਾ ਸੀ ਤੁਹਾਡੀਆਂ ਅੱਖਾਂ ਖੋਲਣ ਵਾਸਤੇ। ਨਾਲੇ ਉਹ ਮੈਨੂੰ ਵੀ ਪਤਾ ਵੀ Rakhdi ਹੁੰਦੀ ਹੈ ਸਿਰਫ ਪ੍ਰੇਮ ਪਿਆਰ ਵਾਸਤੇ। ਆਹ ਕੜੀ ਮੈਂ ਜਿਵੇਂ ਮਰਜ਼ੀ ਲੈ ਆਈ, ਲੈ ਕੇ ਤਾਂ ਆਈ ਸੀ ਤਾਂ ਕਿ ਤੁਹਾਡੀਆਂ ਅੱਖਾਂ ਖੁੱਲ ਸਕਣ, ਪਰ ਮੈਨੂੰ ਨਹੀਂ ਪਤਾ ਤੁਹਾਡੀਆਂ ਅੱਖਾਂ ਖੁੱਲਣਗੀਆਂ ਕਿ ਨਹੀਂ ਖੁੱਲਣਗੀਆਂ।
ਨਹੀਂ Lovepreet, ਮੈਨੂੰ ਪਤਾ ਹੈ ਇੱਥੇ ਅਸੀਂ ਇਹ ਗਲਤ ਹਾਂ। ਜੋ ਕੁਝ ਵੀ ਅਸੀਂ ਭੂਆ ਨਾਲ ਕੀਤਾ ਨਾ, ਬਹੁਤ ਮਾੜਾ ਕੀਤਾ। ਮੈਂ ਤਾਂ ਚੱਲ ਜਿਹੇ ਜੀ ਹੈਗੀ ਸੀ ਹੈਗੀ ਸੀ, ਕਹਿੰਦੇ ਹੁੰਦੇ ਨਾ ਬਗਾਨੇ ਦਾ ਬਗਾਨੀ ਹੁੰਦੇ ਆ, ਮੈਂ ਤਾਂ ਫਿਰ ਵੀ ਇਸ ਘਰ 'ਚ ਬਗਾਨੀ ਆ, ਪਰ ਇਹ ਵੀ ਮੇਰੇ ਪਿੱਛੇ ਲੱਗ ਕੇ ਭੂਆ ਨਾਲ ਵਿਚਾਰੀ ਨਾਲ ਐਵੇਂ ਕਰਦੇ ਰਹੇ। ਪਰ ਮੰਮੀ ਸਹੀ ਕਹਿੰਦੀ ਸੀ, ਅਸੀਂ ਮੰਮੀ ਦੀ ਗੱਲ ਹੀ ਨਹੀਂ ਸੁਣੀ। ਭੂਆ ਜੀ, ਸਾਨੂੰ ਨਾ ਦੋਵਾਂ ਨੂੰ ਮਾਫ ਕਰ ਦਿਓ।
ਪੁੱਤ, ਮੇਰੇ ਵੀ ਨਹੀਂ, ਉਹ ਤਾਂ ਮਾਫ ਹੀ, ਮੈਂ ਤਾਂ ਕੁਛ ਨਹੀਂ ਕਹਿੰਦੀ ਤੁਹਾਨੂੰ। ਤੁਹਾਡੀ ਗਲਤੀ ਹੈ, ਤੁਹਾਨੂੰ ਆਪ ਹੀ ਅਹਿਸਾਸ ਹੋ ਗਿਆ ਆਪਣੀ ਗਲਤੀ ਦਾ।
ਹਾਂ ਭੂਆ, ਤੈਨੂੰ ਅਸੀਂ ਬਹੁਤ ਮੰਦਾ ਚੰਗਾ ਬੋਲੇ, ਤੇਰੀ ਪਿੱਠ ਪਿੱਛੇ ਬੋਲਦੇ ਰਹੇ ਤੇ ਸਾਹਮਣੇ ਵੀ ਤੈਨੂੰ ਅਸੀਂ ਪੁੱਠਾ ਸਿੱਧਾ ਬੋਲੇ।
ਨਾਲੇ ਤਾਂ ਜਿਗਰਾ ਤਾਂ ਭੂਆ ਦਾ ਹੈ, ਜਿਹੜੀ ਇੰਨੀ ਉਮਰ ਦੀ ਹੋ ਕੇ ਵੀ ਆਪਦਾ ਪੇਕਾ ਘਰ ਨਹੀਂ ਭੁੱਲੀ, ਆਪਦੇ ਭਰਾ ਦਾ ਪਿਆਰ ਨਹੀਂ ਭੁੱਲੀ। ਕੀ ਹੋਇਆ ਜੇ ਉਹਦਾ ਭਰਾ ਨਹੀਂ ਹੈਗਾ, ਪਰ ਹਮੇਸ਼ਾ Rakhdi ਲੈ ਕੇ ਆਉਂਦੀ ਹੈ।
ਸਹੀ ਕਿਹਾ ਪ੍ਰੀਤ।
ਅਸਲ ਦੇ ਵਿੱਚ ਨਾ ਉਹ ਆਪਣੇ ਭਤੀਜੇ ਤੋਂ ਆਪਣੇ ਭਰਾ ਨੂੰ ਵੇਖਦੀ ਹੈ, ਪਰ ਤੁਸੀਂ ਕਦੇ ਵੀ ਆਪਦੀ ਭੂਆ ਚੋਂ ਆਪਦੇ ਪਿਓ ਨੂੰ ਨਹੀਂ ਦੇਖਿਆ, ਜਿਹੜਾ ਕਿ ਤੁਹਾਨੂੰ ਕਾਫੀ ਟਾਈਮ ਪਹਿਲਾਂ ਦੇਖ ਲੈਣਾ ਚਾਹੀਦਾ ਸੀ। ਤੇ ਨਾਲੇ ਆ ਜਿਹੜਾ ਦੋ ਸੌ ਰੁਪਏ ਮੈਨੂੰ ਦੇ ਰਹੇ ਸੀ ਨਾ, ਇਹ ਭੂਆ ਜੀ ਨੂੰ ਦੇ ਦਿਓ, ਕਿਉਂਕਿ ਮੈਂ ਤਾਂ ਪਹਿਲਾਂ ਹੀ ਪੰਦਰਾਂ ਕਿੱਲਿਆਂ ਦੀ ਮਾਲਕ ਆ ਵੀਰੇ, ਮੇਰੇ ਕੋਲ ਤਾਂ ਬਹੁਤ ਪੈਸੇ ਨੇ, ਪਰ ਭੂਆ ਨੂੰ ਵਿਚਾਰੀ ਨੂੰ ਇਸ ਉਮਰ 'ਚ ਕੌਣ ਪੈਸੇ ਦਿੰਦਾ ਹੈ?
ਕੋਈ ਨਾ ਪੁੱਤ, ਜਿਹੜਾ ਮੈਨੂੰ ਸੌ ਰੁਪਇਆ ਦਿੱਤਾ ਉਹੀ ਬਹੁਤ ਹੈ। ਜਿਉਂਦੇ ਵਸਦੇ ਰਹਿਣ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ।
ਆ ਲਓ ਭੂਆ ਜੀ।
ਨਾ ਪੁੱਤ,
ਲੈ ਲੈ ਭੂਆ, ਖੁਸ਼ੀ ਖੁਸ਼ੀ ਦਾ ਹੈ ਸਾਡੇ ਵੱਲੋਂ, ਕੋਈ ਨਾ।
ਇਹ ਤੁਸੀਂ ਆਪਦਾ ਸ਼ਗਨ ਸ਼ਗਨ ਸਮਝ ਲਓ ਤੁਸੀਂ ਆਪ।
ਭੂਆ ਚਾਹੇ ਤੂੰ ਵੱਡੀ ਐ, ਪਰ ਹੈਗੀ ਤੇ ਇਸ ਘਰ ਦੀ ਧੀ ਐ ਨਾ।
ਇੱਕ ਗੱਲ ਹੋਰ, ਤੁਸੀਂ ਭੂਆ ਨੂੰ ਇਹ ਗੱਲ ਵੀ ਕਹੀ ਸੀ ਵੀ ਹੁਣ Rakhdi ਤੇ ਮਠਾਈ ਵੀ ਅਸੀਂ ਲੈ ਕੇ ਆਵਾਂਗੇ। ਭੂਆ ਕਦੇ ਵੀ ਉੱਥੇ ਜਾ ਨਾ ਇਹ ਨਹੀਂ ਕਹਿ ਕੇ ਆਉਂਦੀ ਵੀ ਮੈਂ ਆਪਦੇ ਪੇਕੇ Rakhdi ਬੰਨਣ ਜਾਂਦੀ ਆ, ਕਿਉਂਕਿ ਇਹਦੇ ਨੂੰਹ ਤੇ ਪੁੱਤੇ ਨੂੰ ਇੱਥੇ ਆਉਣ ਨਹੀਂ ਦਿੰਦੇ। ਉਹਨਾਂ ਦਾ ਇੱਕੋ ਹੀ ਸਵਾਲ ਹੁੰਦਾ ਹੈ, ਜਦੋਂ ਤੇਰਾ ਭਰਾ ਨਹੀਂ ਚਾਹੁੰਦਾ ਤੂੰ Rakhdi ਕਿਹਦੇ ਬੰਨੇਗੀ? ਤੇ ਨਾ ਇਹਨੂੰ ਕੋਈ ਵੀ ਰੁਪਈਆ ਦੇ ਕੇ ਤੋਰਦੇ ਨੇ। ਇਹ ਤਾਂ ਵਿਚਾਰੀ ਪਤਾ ਨਹੀਂ ਸਰਕਾਰੀ ਬੱਸ ਤੇ ਆਈ ਹੋਊਗੀ ਜਿਵੇਂ ਮਰਜ਼ੀ, ਇਹਦੇ ਕੋਲ ਪੈਸੇ ਨਹੀਂ ਸੀਗੇ, ਇਸ ਕਰਕੇ ਇਹਨੇ Rakhdi ਤੇ ਮਠਾਈ ਤੁਹਾਡੇ ਤੋਂ ਮੰਗਵਾਈ ਸੀ।
ਹਾਂ ਪੁੱਤ, ਇਹ ਗੱਲ ਸਹੀ ਹੈ।
ਮਠਾਈ ਦਾ ਤਾਂ ਪਤਾ ਨਹੀਂ ਤੁਸੀਂ ਲਿਆ ਕੇ ਦਿੱਤੀ ਹੈ ਕਿ ਨਹੀਂ। ਇਸੀ ਕਰਕੇ ਵਿਚਾਰੀ ਉਹ ਕਹਿ ਦਿੰਦੀ ਹੈ ਵੀ ਮੈਂ ਤਾਂ ਗੁੜ ਨਾਲ ਕੰਮ ਚਲਾ ਲੈਣੀ ਆ। ਜਿਹਦੇ ਕੋਲ ਪੈਸੇ ਨਹੀਂ ਨਾ ਹੁੰਦੇ ਉਹ ਆਈਂ ਕਹਿੰਦਾ ਹੁੰਦਾ ਹੈ। ਤੇ ਮੇਰੇ ਵਰਗੀ ਕੋਲੇ ਜਿਹਦੇ ਕੋਲੇ ਚਾਰ ਪੈਸੇ ਹੁੰਦੇ ਨੇ, ਉਹ ਚਾਹੇ ਜਿੰਨੀ ਮਰਜ਼ੀ ਮਹਿੰਗੀ ਮਠਾਈ ਲਿਆ ਦੇ।
ਸਹੀ ਗੱਲ ਹੈ Lovepreet, ਐਵੇਂ ਨਾ ਕਹਾਵਤ ਵੀ ਇੱਕ ਬਹੁਤ ਵਧੀਆ ਬਣੀ ਆ ਕਿ ਜਦੋਂ ਘਰ ਕੱਚੇ ਸੀ ਉਦੋਂ ਰਿਸ਼ਤੇ ਪੱਕੇ ਸੀ।
ਹੂੰ।
ਤੇ ਜਦੋਂ ਘਰ ਪੱਕੇ ਹੋ ਗਏ, ਉਦੋਂ ਰਿਸ਼ਤੇ ਕੱਚੇ ਹੋ ਗਏ।
ਸਹੀ ਗੱਲ ਆ ਪੁੱਤ, ਤੁਹਾਡੀ ਸੋਚ ਵਧੀਆ ਪੁੱਤ।
ਚਲੋ ਹੁਣ ਤੁਸੀਂ ਬੈਠੋ ਤੇ ਤੁਸੀਂ ਮੇਰੀ ਗੱਲ ਸੁਣੋ, ਮਹਿੰਗੀ ਜਿਹੀ ਮਠਿਆਈ ਲੈ ਕੇ ਆਓ ਤੇ ਸੋਹਣੀਆਂ ਜਿਹੀਆਂ ਦੋ ਰੱਖੜੀਆਂ ਲੈ ਕੇ ਆਓ ਮਹਿੰਗੀਆਂ, ਚਾਹੇ ਉਧਾਰੇ ਕਰਕੇ ਆਇਓ ਆਪਣਾ।
ਠੀਕ ਹੈ ਪ੍ਰੀਤ, ਮੈਂ ਲੈ ਕੇ ਆਉਣਾ ਹੁਣੀ।
ਨਾਲੇ ਬਈ ਮੇਰੀ ਘੜੀ ਮੋੜ ਦਿਓ, ਇਹਦਾ ਜਸਟ ਨਾਟਕ ਸੀਗਾ।
ਕੋਈ ਨਾ, ਮੋੜ ਦਾਂਗੇ।
ਕੋਈ ਨਾ ਭੈਣੇ, ਥੋੜੇ ਚਿਰ ਤਾਂ ਮੈਨੂੰ ਚੌ ਪੂਰਾ ਕਰ ਲੈਣ ਦੇ, ਮੋੜ ਦੂੰਗਾ ਮੈਂ।
ਮਜ਼ਾਕ ਕਰਦੀ ਆ ਮੈਂ, ਤੁਹਾਡੇ ਵਾਸਤੇ ਲੈ ਕੇ ਆਈ ਸੀ ਵੀਰੇ, ਰੱਖ ਲਓ।